GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਹਨ Hindu welfare board ਦੇ ਚੇਅਰਮੈਨ ਮਹੰਤ ਰਵੀਕਾਂਤ ਜੀ। ਮਹੰਤ ਜੀ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਜਿਹੜੀ ਅਸੀਂ ਮੁੱਦੇ ਤੇ ਗੱਲ ਕਰਨੀ ਹੈ, ਪਿਛਲੇ ਦਿਨੀ ਪੰਜਾਬ ਦਾ ਮਸ਼ਹੂਰ ਸਿੰਗਰ ਰਾਜਵੀਰ ਜਵੰਦਾ ਜੋ ਕਿ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ, ਉਹ ਗਊ ਧਨ ਨਾਲ ਉਹਦਾ ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਬਹੁਤ ਗੱਲਾਂ ਉੱਠੀਆਂ। ਕਈਆਂ ਨੇ ਤਾਂ ਕਿਹਾ ਵੀ ਇਹ ਤੁਹਾਡੇ ਹਿੰਦੂ ਸਨਾਤਨ ਨੂੰ ਟਾਰਗੇਟ ਕਰਕੇ ਵੀ ਤੁਹਾਡੀ ਮਾਵਾਂ ਹੈ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬੰਨੋ। ਕਈਆਂ ਨੇ ਕਿਹਾ ਵੀ ਤੁਸੀਂ ਦੁੱਧ ਲੈ ਕੇ ਇਹਨਾਂ ਨੂੰ ਸੜਕਾਂ ਤੇ ਛੱਡਦੇ ਹੋ। ਇਸ ਗੱਲ ਦਾ ਆਰਗੂਮੈਂਟ ਰਿਹਾ। ਅੱਜ ਅਸੀਂ ਮਹੰਤ ਜੀ ਤੋਂ ਜਾਣਾਂਗੇ ਵੀ ਜਿਹੜਾ ਸਰਕਾਰ ਵੱਲੋਂ cow cess ਇਕੱਠਾ ਕੀਤਾ ਜਾਂਦਾ ਹੈ ਤੇ ਜਿਹੜੀ ਇਹਨਾਂ ਦੀ ਸੰਸਥਾ ਵੱਲੋਂ ਕੀ ਕੀ ਕਾਰਜ ਕੀਤੇ ਜਾਂਦੇ ਹੈ, ਉਹਦੇ ਬਾਰੇ ਅਸੀਂ ਤਫਸੀਲ 'ਚ ਜਾਣਾਂਗੇ। ਮਹੰਤ ਜੀ, ਮਹੰਤ ਜੀ, ਪਹਿਲਾ ਸਵਾਲ ਮੇਰਾ ਇਹ ਹੈ ਵੀ ਜਿਹੜਾ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਉਹ ਤੋਂ ਬਾਅਦ ਸਨਾਤਨ ਧਰਮ ਤੇ ਬਹੁਤ ਉਂਗਲਾਂ ਉੱਠੀਆਂ ਵੀ ਜਿਹੜੇ ਲੋਕ ਸਨਾਤਨ ਧਰਮ ਵਾਲੇ ਗਊ ਨੂੰ ਮਾਤਾ ਮੰਨਦੇ ਹੈ, ਬਹੁਤ ਲੋਕਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਇਹਨਾਂ ਨੂੰ ਆਪਣੀ ਮਾਵਾਂ ਨੂੰ ਵੀ ਘਰੇ ਬੰਨ੍ਹ ਲਓ, ਵੀ ਇਸ ਤਰ੍ਹਾਂ ਟਾਰਗੇਟ ਕਰਨਾ ਕਿੰਨੀ ਕੁ ਚੰਗੀ ਗੱਲ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰੇ ਸਮੂਹ ਸਾਧ ਸੰਗਤ ਜੀ ਨੂੰ, ਸਾਰੇ ਸਮੂਹ ਪੰਜਾਬੀਆਂ ਨੂੰ ਨਮਸਕਾਰ ਕਰਦੇ ਹਾਂ ਤੇ ਜਿਹੜਾ ਸਾਡਾ ਇੱਕ ਪੰਜਾਬੀ ਪੁੱਤ, ਸਾਡਾ ਭਰਾ ਰਾਜਵੀਰ ਜਵੰਦਾ, ਜਿਨ੍ਹਾਂ ਦਾ ਇੱਕ ਬੜਾ ਛੋਟੀ ਉਮਰ ਦੇ ਵਿੱਚ ਦੇਹਾਂਤ ਹੋਇਆ, ਸਭ ਤੋਂ ਪਹਿਲਾਂ ਤਾਂ ਅਸੀਂ ਉਸ ਉੱਤੇ ਦੁੱਖ ਪ੍ਰਗਟ ਕਰਦੇ ਹਾਂ।
ਠੀਕ ਹੈ ਜੀ।
ਇਸ ਤੋਂ ਬਾਅਦ ਦੂਸਰੀ ਗੱਲ, ਜਿਹੜੀ ਤੁਹਾਡਾ ਸਵਾਲ ਹੈ ਕਿ ਗਊਆਂ ਦੇ ਮਾਮਲੇ ਨੂੰ ਲੈ ਕੇ ਸਨਾਤਨ ਤੋਂ ਟਾਰਗੇਟ ਕੀਤਾ ਗਿਆ ਜਾਂ ਕਈ ਲੋਕਾਂ ਨੇ, ਕਿਸੇ ਨੇ ਕਿਹਾ ਕਿ ਜਿਨ੍ਹਾਂ ਦੀਆਂ ਮਾਵਾਂ ਨੇ ਉਹ ਆਪਣੇ ਘਰ ਲੈ ਜਾਣ,
ਹੂੰ
ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਗੱਲ ਕਰਾਂਗੇ, ਜਵਾਬ ਵੀ ਦੇਵਾਂਗੇ। ਸਭ ਤੋਂ ਪਹਿਲਾਂ ਇੱਕ ਚੀਜ਼ ਕਲੀਅਰ ਕਰ ਦਈਏ ਕਿ ਜਿਹੜੀ ਗਊ ਹੈ, ਗਊ ਮਾਤਾ ਕੇਵਲ ਸਨਾਤਨੀਆਂ ਦੀ ਮਾਤਾ ਨਹੀਂ ਹੈ।
ਹਾਂ ਠੀਕ ਹੈ ਜੀ।
ਗਊ ਮਾਤਾ ਦੇ ਗਊ ਤੇ ਗਰੀਬ ਦਾ ਰੱਖ- ਰੱਖਿਆ ਦਾ, ਗਊ ਤੇ ਗਰੀਬ ਦੀ ਰੱਖਿਆ ਦਾ ਨਾਰਾ ਸਾਡੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਦਿੱਤਾ।
ਠੀਕ ਹੈ ਜੀ।
ਦੂਸਰੀ ਚੀਜ਼, ਅਸੀਂ ਸਾਰੇ ਸਮੂਹ ਪੰਜਾਬੀ ਹਾਂ ਪਹਿ ਸਭ ਤੋਂ ਪਹਿਲਾਂ।
ਠੀਕ ਹੈ ਜੀ।
ਜਿਹੜੇ ਪੰਜਾਬੀ ਹਾਂ, ਤਾਂ ਪੰਜਾਬੀਆਂ ਦੇ ਅੰਦਰ ਸਾਡਾ ਹਿੰਦੂ ਤੇ ਸਿੱਖ ਦੇ ਵਿੱਚ ਜਿਹੜੇ ਇਹ ਅੱਜ ਕੱਲ੍ਹ ਰਾਜਨੀਤੀ ਕਰਨ ਵਾਲੇ ਲੋਕ ਨੇ, ਇਹਨਾਂ ਨੇ ਫਰਕ ਪਾਇਆ।
ਹੂੰ। ਬਿਲਕੁਲ।
ਨਹੀਂ ਤਾਂ ਅਦਰਵਾਈਜ਼ ਤਾਂ ਸਾਡੇ ਤਾਂ ਅੱਧੇ ਪਰਿਵਾਰਾਂ ਦੇ ਆਨੰਦ ਹੁੰਦੇ ਨੇ ਤੇ ਅੱਧਿਆਂ ਦੇ ਸਾਡੇ ਫੇਰੇ ਹੁੰਦੇ ਨੇ।
ਠੀਕ ਹੈ।
ਅਸੀਂ ਉਦਾਸੀ ਸੰਪਰਦਾਇ ਚੋਂ ਆਉਂਦੇ ਹਾਂ।
ਠੀਕ ਹੈ।
ਸਾਡੇ ਜਿਹੜੇ ਮਹਾਂਪੁਰਸ਼ ਨੇ, ਗੁ- ਜਗਤ ਗੁਰੂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸੁਪੁੱਤਰ ਨੇ।
ਠੀਕ ਹੈ। ਠੀਕ ਹੈ।
ਹੁਣ ਤੁਸੀਂ ਇਹ ਦੱਸੋ ਵੀ ਸਾਨੂੰ, ਅਸੀਂ ਨਾਨਕ ਨਾਮ ਲੇਵਾ ਸੰਗਤ ਹਾਂ।
ਠੀਕ ਹੈ।
ਸਾਨੂੰ ਨਾਨਕ ਨਾਮ ਲੇਵਾ ਨੂੰ ਹਿੰਦੂ ਮੰਨਿਆ ਜਾਏਗਾ ਜਾਂ ਸਿੱਖ ਮੰਨਿਆ ਜਾਏਗਾ? ਤਾਂ ਇਸ ਕਰਕੇ ਅਸੀਂ ਹਿੰਦੂ ਵੀ ਅਸੀਂ ਹਾਂ, ਸਿੱਖ ਵੀ ਅਸੀਂ ਹਾਂ।
ਠੀਕ ਹੈ।
ਤੇ ਜਿਹੜੇ ਇੱਥੇ ਤੱਕ ਗਊ ਦਾ ਸਵਾਲ ਹੈ, ਗਊ ਵੀ ਸਾਡੇ ਲਈ ਸਾਰੇ ਹੀ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਉਹਨਾਂ ਦੇ ਲਈ ਬਰਾਬਰ ਪੂਜਨੀਯ ਹੈ। ਜਿਹੜੇ ਲੋਕ ਅੱਜ ਗਊ ਦੇ ਬਾਰੇ ਮਾੜੇ ਸ਼ਬਦ ਵਰਤ ਰਹੇ ਨੇ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਵੀ ਉਹ ਗਜਨੀ ਦੀਆਂ ਔਲਾਦਾਂ ਨੇ।
ਹਮ। ਹੂੰ ਠੀਕ ਹੈ।
ਉਹ ਕਿਸੇ ਸਿੱਖ ਦਾ ਜਾਂ ਹਿੰਦੂ ਦਾ ਬੀਜ ਨਹੀਂ ਹੋ ਸਕਦੇ।
ਹੂੰ।
ਕਿਉਂ? ਕਿਉਂਕਿ ਜਦੋਂ ਨਾ ਇਹਦੇ ਪਿੱਛੇ ਇੱਕ ਰੀਜ਼ਨ ਵੀ ਹੈ, ਕਾਰਨ ਵੀ ਹੈ।
ਠੀਕ ਹੈ।
ਕਾਰਨ ਕੀ ਹੈ? ਪਹਿਲਾਂ ਮੁਗਲਾਂ ਦੇ ਹਮਲੇ ਹੁੰਦੇ ਸੀ।
ਠੀਕ ਹੈ।
ਮੁਗਲ ਸਾਡੀਆਂ ਹਿੰਦੂ ਔਰਤਾਂ ਨੂੰ ਚੱਕ ਕੇ ਲੈ ਜਾਂਦੇ ਸੀ, ਇਸ 'ਚ ਕੋਈ ਦੋ ਰਾਏ ਨਹੀਂ ਹੈ, ਸੱਚਾਈ ਹੈ, ਇਤਿਹਾਸਕ ਸੱਚਾਈ ਹੈ।
ਬਿਲਕੁਲ ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਸਾਡੀਆਂ ਖਾਲਸਾ ਫੌਜਾਂ
ਹੂੰ
ਉਹਨਾਂ ਔਰਤਾਂ ਨੂੰ ਛੁਡਾਉਂਦੀਆਂ, ਤਾਂ ਉਹਨਾਂ ਔਰਤਾਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਸਵੀਕਾਰ ਨਹੀਂ ਕੀਤਾ।
ਠੀਕ ਹੈ, ਬਿਲਕੁਲ।
ਉਹ ਜਦੋਂ ਸਵੀਕਾਰ ਨਹੀਂ ਕੀਤਾ ਤਾਂ ਉਹਨਾਂ ਔਰਤਾਂ ਨੂੰ ਗੁਰੂ ਜੀ ਦੇ ਜਿਹੜੇ ਅੱਗੇ ਸਿੱਖ ਸੀਗੇ, ਉਹਨਾਂ ਨੇ ਉਹਨਾਂ ਔਰਤਾਂ ਨੂੰ ਆਪਣੇ ਘਰਾਂ 'ਚ ਸ਼ਰਨ ਦਿੱਤੀ।
ਠੀਕ ਹੈ।
ਜਿਸ ਸਮੇਂ ਉਹ ਮੁਗਲ ਉਹ ਔਰਤਾਂ ਮੁਗਲਾਂ ਦੇ ਕਬਜ਼ੇ 'ਚ ਰਹੀਆਂ, ਉਸ ਦੌਰਾਨ ਉਹਨਾਂ ਵਿਚਾਰੀਆਂ ਦੇ ਢਿੱਡਾਂ 'ਚ ਬੀਜ ਪੈ ਗਏ ਮੁਗਲਾਂ ਦੇ।
ਠੀਕ ਹੈ, ਠੀਕ ਹੈ।
ਉਹ ਜਿਹੜੇ ਬੀਜ ਸੀ ਉਹ ਅੱਗੇ ਹਰੇ ਹੋ ਗਏ, ਉਹ ਹਿੰਦੂਆਂ ਤੋਂ ਨਫ਼ਰਤ ਕਰਨ ਲੱਗ ਗਏ।
ਠੀਕ ਹੈ।
ਇਹ ਉਹੀ ਨੇ ਜਿਹੜੇ ਲੋਕ ਨਾ ਦੇਖਣ 'ਚ ਤਾਂ ਦੇਖਣ ਪਾਖਣ 'ਚ ਤਾਂ ਲੱਗਦੇ ਨੇ ਵੀ ਸਾਡੇ ਸਿੱਖ ਨੇ, ਪਰ ਅਸਲ 'ਚ ਬੀਜ ਕੋਈ ਹੋਰ ਹੈ। ਉਹ ਉਹ ਇਸ ਵਜ੍ਹਾ ਕਰਕੇ ਨਾ, ਕਾਰਨ ਇਹ ਹੈ ਵੀ ਉਹ ਹਿੰਦੂਆਂ ਤੋਂ ਨਫ਼ਰਤ ਕਰਦੇ ਨੇ।
ਹੂੰ ਹੂੰ
ਨਹੀਂ ਤਾਂ ਜਿਹੜਾ ਸਾਡਾ ਤਾਂ ਜੰਮਣਾ ਇੱਕ ਹੈ, ਸਾਡਾ ਮਰਨਾ ਇੱਕ ਹੈ, ਸਾਡਾ ਤਾਂ ਸ਼ਮਸ਼ਾਨ ਇੱਕ ਹੈ, ਸਾਡੇ 'ਚ ਕਿੱਥੇ ਫਰਕ ਹੈ?
ਨਹੀਂ ਨਹੀਂ, ਜੇ ਫਰਕ ਨਹੀਂ ਹੈ ਜੀ, ਤਕਰੀਬਨ ਆਪਾਂ ਵੀਡੀਓ ਦੇਖਦੇ ਹਾਂ ਵੀ ਕਈ ਸ਼ਿਵ ਸੈਨਾ ਆਗੂ ਜਾਂ ਕਈ ਭਗਵਾਧਾਰੀ ਉਹ ਸਿੱਖਾਂ ਨੂੰ ਖਾਲਿਸਤਾਨੀ ਕਹਿ ਕੇ ਟਾਰਗੇਟ ਕਰਦੇ ਆ, ਮਾਵਾਂ ਭੈਣ ਦੀਆਂ ਗਾਲਾਂ ਕੱਢਦੇ ਆ।
ਦੇਖੋ ਉਹ ਜਿਹੜੇ ਅਸੀਂ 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 ਇਹ ਦੇਖੋ, ਅਸੀਂ ਇੱਕ ਚੀਜ਼, ਦੋ ਚੀਜ਼ਾਂ ਨੇ।
ਹੂੰ
ਅਸੀਂ ਨਾ ਤਾਂ ਅਸੀਂ ਹਿੰਦੂ ਰਾਸ਼ਟਰ ਦੇ ਹੱਕ 'ਚ ਹਾਂ, ਨਾ ਅਸੀਂ ਖਾਲਿਸਤਾਨ ਦੇ ਹੱਕ 'ਚ ਹਾਂ।
ਠੀਕ ਹੈ ਜੀ, ਠੀਕ ਹੈ।
ਅਸੀਂ ਤਾਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਹੱਕ 'ਚ ਹਾਂ।
ਨਹੀਂ ਨਹੀਂ, ਉਹ ਤਾਂ ਹਰ ਸਿੱਖ ਨੂੰ ਖਾਲਿਸਤਾਨੀ ਕਹਿ ਕੇ ਟਾਰਗੇਟ ਕਰ ਦਿੰਦੇ ਆ ਜੀ।
ਦੇਖੋ ਉਹ ਤਾਂ ਜਿਹੜੇ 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 ਉਹ ਬੰਦੇ ਕਰਦੇ ਨੇ, ਉਹ ਸਾਡੇ ਪੰਜਾਬੀ ਹਿੰਦੂਆਂ ਦੇ, ਉਹ ਕਿਤੇ ਹਿੰਦੂਆਂ ਦੇ ਉਹ ਸਮਰਥਕ ਹੈ ਹੀ ਨਹੀਂ ਨਾ ਉਹ ਕਿਤੇ ਨਾ ਕਿਤੇ। ਦੇਖੋ ਜਿਹੜੇ ਲੋਕ ਚਾਹੇ ਖਾਲ
ਨਹੀਂ, ਤੁਸੀਂ ਉਹ ਸਿੱਖਾਂ ਨੂੰ ਗਜਨੀ ਦਾ ਬੀਜ ਕਹਿਤਾ ਵੀ ਨਹੀਂ, ਤੁਸੀਂ ਉਹ ਉਹ ਕੁਝ ਪਰਸੈਂਟ ਸਿੱਖਾਂ ਨੂੰ ਕਹਿਤਾ ਜਿਹੜੇ ਹਿੰਦੂਆਂ ਨੂੰ ਨਫ਼ਰਤ ਕਰਦੇ ਆ, ਤੁਸੀਂ ਉਹਨਾਂ ਨੂੰ ਕਹਿਤਾ ਨਾ, ਗੱਲ ਇਹ ਪਰ ਗੱਲ ਇਹ ਹੈ ਵੀ ਜਿਹੜੇ ਲੋਕ ਹਿੰਦੂ ਜਿਹੜੇ ਸਿੱਖਾਂ ਤੋਂ ਨਫ਼ਰਤ ਕਰਦੇ ਆ, ਉਹ ਕਿਹਦੇ ਬੀਜ ਐ ਵੀ?
ਸਿੱਖਾਂ ਨੂੰ ਨਹੀਂ ਕਿਹਾ, ਨਾ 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 ਨਾ, ਜਿਹੜੇ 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 ਲੋਕ ਹਿੰਦੂਆਂ ਨੂੰ ਨਫ਼ਰਤ ਕਰਦੇ ਨੇ, ਜਿਹੜੇ ਨਫ਼ਰਤ ਹਿੰਦੂਆਂ ਨੂੰ ਨਫ਼ਰਤ ਕਰਦੇ ਆ, ਹਾਂ ਹੂੰ ਉਹ ਉਹ ਵੀ ਕਿਸੇ ਦੇ ਬੀਜ ਹੋਣਗੇ ਏਦਾਂ ਹੀ, ਉਹ ਵੀ ਕਿਤੇ ਉਹ ਵੀ ਕਿਤੇ ਕਿਤੇ ਨਾ ਕਿਤੇ ਮਿਕਸ ਬਰੀਡ ਹੋਣਗੇ।
ਹਾਂ, ਗੱਲ
ਦੇਖੋ ਅਸੀਂ ਅਸੀਂ ਇਹ ਨਹੀਂ ਉਹਨਾਂ ਦਾ ਪੱਖ ਲੈ ਰਹੇ, ਅਸੀਂ ਤਾਂ ਇਹ ਕਹਿ ਰਹੇ ਹਾਂ ਜਿਹੜੇ ਹਿੰਦੂਆਂ ਤੋਂ ਨਫ਼ਰਤ ਕਰਦੇ ਨੇ ਉਹ ਕਿਤੇ ਗਜਨੀ ਦੇ ਬੀਜ ਹੋਣਗੇ, ਜਿਹੜੇ ਸਿੱਖਾਂ ਤੋਂ ਨਫ਼ਰਤ ਕਰਦੇ ਆ ਉਹ ਵੀ ਕਿਤੇ ਕੋਈ ਮਿਕਸ ਬਰੀਡ ਹੋਣਗੇ।
ਬਿਲਕੁਲ ਠੀਕ ਹੈ। ਹੂੰ ਹੂੰ ਠੀਕ ਹੈ ਜੀ। ਹਾਂ, ਬਿਲਕੁਲ ਠੀਕ ਹੈ, ਇਹ ਗੱਲ ਮੈਂ ਤੁਹਾਡੀ ਸਹਿਮਤ ਹਾਂ।
ਦੇਖੋ ਇਸ ਉਹ ਉਹ ਸਾਡੇ ਉਹ ਕਿਤੇ ਹਿੰਦੂਆਂ, ਕਿਉਂਕਿ ਹਿੰਦੂ ਕਦੀ ਸਿੱਖ ਨੂੰ ਗਾਲ ਨਹੀਂ ਕੱਢ ਸਕਦਾ, ਸਿੱਖ ਕਦੇ ਹਿੰਦੂ ਨੂੰ ਗਾਲ ਨਹੀਂ ਕੱਢ ਸਕਦਾ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਸਾਡੀ ਤਾਂ ਮਾਂ ਇੱਕ ਹੈ, ਸਾਡਾ ਪਿਓ ਇੱਕ ਹੈ, ਸਾਡਾ ਪਿਛੋਕੜ ਇੱਕ ਹੈ, ਸਾਡੇ ਵੱਡ ਵਡੇਰੇ ਇੱਕ ਨੇ।
ਬਿਲਕੁਲ।
ਅੱਜ ਤੁਸੀਂ ਗੱਲ ਕਰੋ, ਮੈਂ ਹੁਣ ਗੱਲ ਇੱਕ ਹੋਰ ਗੱਲ ਕਰਦਾ ਇਸ ਦੇ ਵਿੱਚ, ਚਲੋ ਗੱਲ ਚੋਂ ਗੱਲ ਹੋਰ ਚੱਲ ਪਈ।
ਹੂੰ ਹੂੰ ਬਿਲਕੁਲ ਬਿਲਕੁਲ।
ਗੱਲ ਆਪਣੀ ਚੱਲ ਰਹੀ ਸੀ ਗਊਆਂ ਦੀ, ਆਪਾਂ ਪਹਿਲਾਂ ਗਊਆਂ ਦੇ ਮੁੱਦੇ ਤੇ ਰਹਿੰਦੇ ਹਾਂ, ਆਪਾਂ ਇਸ ਦੇ ਉੱਤੇ ਹੁਣ ਗੱਲ ਕੀ ਹੈ।
ਚਲੋ ਆਪਾਂ ਰਹਿੰਦੇ ਹਾਂ।
ਦੇਖੋ ਜਿਹੜੀ ਗੱਲ ਜਿੱਥੇ ਤੱਕ ਆਪਾਂ ਗਊਆਂ ਦੀ ਗੱਲ ਕਰਦੇ ਹਾਂ, ਗਊਆਂ ਦੀ ਗੱਲ ਇਹ ਹੈ ਕਿ ਜਿਹੜੀਆਂ ਅੱਜ ਸੜਕਾਂ ਤੇ ਆਪਾਂ ਨੂੰ ਗਊਆਂ ਨਜ਼ਰ ਆ ਰਹੀਆਂ, ਅਸੀਂ ਪਿਛਲੇ ਲਗਭਗ ਦੋ ਹਜ਼ਾਰ ਚਾਰ ਤੋਂ ਅਸੀਂ ਗਊ ਸੇਵਾ ਦੇ ਵਿੱਚ ਲੱਗੇ।
ਹਾਂਜੀ ਹਾਂਜੀ ਠੀਕ ਹੈ ਜੀ।
ਜਦੋਂ ਅਸੀਂ ਗਊ ਸੇਵਾ 'ਚ ਲੱਗੇ ਤਾਂ ਅਸੀਂ ਬਹੁਤ ਗਊਆਂ ਜਿਹੜੀਆਂ ਅਸੀਂ ਇੱਥੋਂ ਕੱਟਣ ਦੇ ਲਈ ਬਾਹਰਲੇ ਸਟੇਟਾਂ 'ਚ ਜਾਂਦੀਆਂ ਸੀ, ਟਰੱਕਾਂ ਟਰੱਕ ਜਾਂਦੇ ਸੀਗੇ।
ਸਟੇਟ ਜਾਂਦੀ, ਟਰੱਕਾਂ ਦੇ ਟਰੱਕ ਜਾਂਦੇ ਸੀਗੇ।
ਤਾਂ ਅਸੀਂ ਜਦੋਂ ਰੋਕਣਾ ਸ਼ੁਰੂ ਕੀਤਾ ਤਾਂ ਸਾਡੇ ਕੋਲ ਇੱਥੇ ਕਾਨੂੰਨ ਵੀ ਸਾਡੀ ਜਾਣਕਾਰੀ 'ਚ ਨਹੀਂ ਸੀਗਾ।
ਠੀਕ ਹੈ।
ਅਸੀਂ ਅਥਾਰਟੀਜ਼ ਨੂੰ ਮਿਲੇ, ਕਾਨੂੰਨ ਕਢਾਏ, ਕਾਨੂੰਨ ਕਢਾ ਕੇ ਉਹਨਾਂ ਦੀ ਇੰਪਲੀਮੈਂਟੇਸ਼ਨ ਸ਼ੁਰੂ ਕਰਵਾਈ।
ਹੂੰ
ਤਾਂ ਜਦੋਂ ਅਸੀਂ ਉਹ ਇੰਪਲੀਮੈਂਟੇਸ਼ਨ ਸ਼ੁਰੂ ਕਰਵਾਈ ਤਾਂ ਉਦੋਂ ਸਾਡੀ ਜਾਣਕਾਰੀ ਚ ਆਇਆ, ਕਿਉਂਕਿ ਗਊਆਂ ਨੂੰ ਅਸੀਂ ਟਰੱਕ ਤਾਂ ਛੁਡਾ ਲਿਆ, ਟਰੱਕ ਛੁਡਾਉਣ ਤੋਂ ਬਾਅਦ ਸਾਡੀ ਲੜਾਈ ਸ਼ੁਰੂ ਹੁੰਦੀ ਸੀ ਗਊਸ਼ਾਲਾ ਨਾਲ।
ਠੀਕ ਹੈ। ਹੂੰ।
ਗਊਸ਼ਾਲਾ ਕਹਿੰਦੇ ਜੀ ਤੁਸੀਂ ਤਾਂ ਇਹਨਾਂ ਨੂੰ ਛੁਡਾ ਕੇ ਇੱਥੇ ਸਾਡੇ ਕੋਲ ਛੱਡ ਜਾਓਗੇ, ਪਰ ਇਹਨਾਂ ਨੂੰ ਅਸੀਂ ਪਾਲਾਂਗੇ ਕਿਵੇਂ?
ਬਿਲਕੁਲ ਠੀਕ ਹੈ।
ਸਾਡੇ ਕੋਲ ਤਾਂ ਪਹਿਲਾਂ ਹੀ ਓਵਰਲੋਡ ਹੋ ਰਹੀਆਂ ਨੇ ਗਊਸ਼ਾਲਾ।
ਠੀਕ ਹੈ।
ਨਾ ਤਾਂ ਕਿਉਂਕਿ ਤੁਸੀਂ ਮੰਦਿਰ ਜਾਂਦੇ ਹੋ, ਦਸ ਰੁਪਏ ਗੁਰਦੁਆਰੇ ਮੰਦਿਰ ਜਾਂਦਾ ਬੰਦਾ ਮੱਥਾ ਟੇਕ ਆਉਂਦਾ।
ਠੀਕ ਹੈ।
ਜਿਹੜੀ ਮੂਰਤੀ ਹੈ ਜਾਂ ਜਿਹੜੇ ਗ੍ਰੰਥ ਸਾਹਿਬ ਨੇ, ਉਹ ਨਹੀਂ ਪੈਸਾ ਮੰਗਦੇ ਕੋਈ।
ਬਿਲਕੁਲ ਠੀਕ ਹੈ।
ਜਿਹੜੀ ਗਊ ਹੈ, ਗਊ ਜੀਵਿਤ ਹੈ, ਉਹਨੂੰ ਖਾਣ ਨੂੰ ਚਾਰਾ ਚਾਹੀਦਾ, ਉਹਦਾ ਗੋਹਾ ਕੂੜਾ ਚੱਕਣ ਦੇ ਲਈ ਬੰਦਾ ਚਾਹੀਦਾ।
ਹੂੰ। ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ।
ਤਾਂ ਇਸ ਕਰਕੇ ਗਊਸ਼ਾਲਾ ਦੇ ਵਿੱਚ ਕੋਈ ਜਾ ਕੇ ਦਸ ਰੁਪਏ ਨਹੀਂ ਚੜਾਉਂਦਾ।
ਠੀਕ ਹੈ।
ਕੰਪੈਰੀਟਿਵਲੀ ਅਗਰ ਆਪਾਂ ਦੇਖੀਏ ਸਾਡੇ ਧਰਮ ਸਥਾਨਾਂ ਦਾ, ਮੰਦਰਾਂ ਦਾ, ਠੀਕ ਹੈ ਨਾ?
ਹਾਂ, ਤਕਰੀਬਨ ਠੀਕ ਹੈ।
ਤਾਂ ਇਸ ਕਰਕੇ ਉਹ ਗਊਸ਼ਾਲਾ ਦੀ ਵੀ ਪੋਜੀਸ਼ਨ ਹੈ। ਸਾਨੂੰ ਇਹ ਸਾਰੀ ਚੀਜ਼ ਜਦੋਂ ਸਮੱਸਿਆ ਨਜ਼ਰ ਆਈ, ਤਾਂ ਅਸੀਂ ਫਿਰ ਉਸ ਤੋਂ ਬਾਅਦ ਸਰਕਾਰ, ਉਦੋਂ ਸਰਕਾਰ ਬਣੀ ਦੋ ਹਜ਼ਾਰ ਅੱਠ ਨੌ ਦੇ ਵਿੱਚ, ਸੱਤ ਅੱਠ ਦੇ ਵਿੱਚ ਇਹਨਾਂ ਦੀ ਅਕਾਲੀ ਬੀਜੇਪੀ ਸਰਕਾਰ ਬਣੀ।
ਹੂੰ। ਠੀਕ ਹੈ ਜੀ।
ਇਹਨਾਂ ਨੇ ਬੀਜੇਪੀ ਵਾਲਿਆਂ ਨੇ ਕਿਹਾ ਵੀ ਅਸੀਂ ਗਊਆਂ ਦਾ ਕਰਾਂਗੇ ਜੀ, ਅਸੀਂ ਉਹ ਕਰਾਂਗੇ, ਉਹ ਕਰਾਂਗੇ। ਤਾਂ ਅਸੀਂ ਇਹਨਾਂ ਦੇ ਉੱਤੇ, ਸਰਕਾਰਾਂ ਦੇ ਉੱਤੇ ਪ੍ਰੈਸ਼ਰ ਬਣਾਏ।
ਹੂੰ। ਠੀਕ ਹੈ।
ਸਾਡੇ ਪ੍ਰੈਸ਼ਰ ਦੇ ਨਾਲ ਕੀ ਹੋਇਆ, ਸਰਕਾਰ ਨੇ ਇੱਕ ਗਊ ਸੇਵਾ ਬੋਰਡ ਬਣਾਤਾ।
ਗਊ ਸੇਵਾ ਬੋਰਡ, ਠੀਕ ਹੈ ਜੀ।
ਪਹਿਲਾਂ ਗਊ ਸੇਵਾ ਬੋਰਡ ਬਣਾਇਆ।
ਠੀਕ ਹੈ।
ਗਊ ਸੇਵਾ ਬੋਰਡ ਬਣਾ ਕੇ ਫਿਰ ਉਸ ਨੂੰ ਅਸੀਂ ਫਿਰ ਪ੍ਰੈਸ਼ਰ ਪਾਇਆ, ਕਿਉਂਕਿ ਬੋਰਡ ਦੇ ਕੋਲ ਕੋਈ ਪਾਵਰ ਨਹੀਂ ਸੀ।
ਹੂੰ।
ਫਿਰ ਉਸ ਨੂੰ ਅਪਗ੍ਰੇਡ ਕਰਾ ਕੇ ਗਊ ਸੇਵਾ ਕਮਿਸ਼ਨ ਬਣਾਇਆ।
ਗਊ ਸੇਵਾ ਕਮਿਸ਼ਨ, ਠੀਕ ਹੈ।
ਉਹ ਜਦੋਂ ਬਣ ਗਏ ਤਾਂ ਬਣਨ ਤੋਂ ਬਾਅਦ ਫਿਰ ਅਸੀਂ ਸਾਰੀਆਂ ਚੀਜ਼ਾਂ ਦੇ, ਕਿਉਂਕਿ ਅਸੀਂ ਸਮਾਧਾਨ ਵਾਲੇ ਪਾਸੇ, ਹੱਲ ਵਾਲੇ ਪਾਸੇ ਚੱਲਣਾ ਹੈ।
ਠੀਕ ਹੈ, ਬਿਲਕੁਲ ਠੀਕ ਹੈ।
ਦੇਖੋ, ਸਮਾਜ ਦੇ ਵਿੱਚ ਇੱਕ ਪਾਸੇ ਜਦੋਂ ਕੋਈ ਐਕਸੀਡੈਂਟ ਹੁੰਦਾ, ਜਿਹੜੀ ਇਨਸਾਨੀ ਜ਼ਿੰਦਗੀ ਹੈ, ਜੇ ਉਹਨੂੰ ਕੋਈ ਨੁਕਸਾਨ ਪਹੁੰਚਦਾ, ਤਾਂ ਉਹ ਨਰ ਮਤਲਬ ਨਾਰਾਇਣ, ਨਰ ਸੇਵਾ ਨਾਰਾਇਣ ਸੇਵਾ।
ਹੂੰ। ਹੂੰ। ਬਿਲਕੁਲ ਬਿਲਕੁਲ ਠੀਕ ਹੈ।
ਅਗਰ ਕਿਸੇ ਨਰ ਦਾ ਅਸੀਂ ਨੁਕਸਾਨ ਕਰਦੇ ਹਾਂ ਤਾਂ ਅਸੀਂ ਨਾਰਾਇਣ ਦੇ ਵੀ ਕਿਤੇ ਦੋਖੀ ਹਾਂ, ਠੀਕ ਹੈ ਨਾ?
ਬਿਲਕੁਲ ਠੀਕ ਹੈ ਜੀ।
ਤਾਂ ਇਸ ਕਰਕੇ ਇੱਕ ਪਾਸੇ ਤਾਂ ਸਾਡੇ ਜੇ ਕਿਸੇ ਨਰ ਦਾ ਨਾਰਾਇਣ ਦਾ ਨੁਕਸਾਨ ਹੁੰਦਾ, ਉਹ ਵੀ ਮਾੜਾ। ਦੂਜੇ ਪਾਸੇ ਜਦੋਂ ਕਿਤੇ ਗਊ ਦੇ ਐਕਸੀਡੈਂਟ 'ਚ ਸੱਟ ਵੱਜਦੀ ਹੈ, ਤਾਂ ਉਹ ਵੀ ਸਾਡੇ ਕਿਤੇ ਨਾ ਕਿਤੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਦੀ ਹੈ।
ਹੂੰ। ਆਹਤ ਹੁੰਦੀ ਹੈ, ਬਿਲਕੁਲ ਠੀਕ ਹੈ।
ਤਾਂ ਅਸੀਂ ਕਿਹਾ ਵੀ ਇਹਦਾ ਮਸਲੇ ਦਾ ਹੱਲ ਕੀ ਹੈ, ਕਿਉਂਕਿ ਪੁਰਾਣੇ ਜ਼ਮਾਨੇ 'ਚ ਗੱਡੇ ਹੁੰਦੇ ਸੀਗੇ, ਇੰਨਾ ਕੋਈ ਵਹੀਕਲ ਹੁੰਦਾ ਨਹੀਂ ਸੀਗਾ, ਯਾਤਾਯਾਤ ਦੇ ਇੰਨੇ ਸਾਧਨ ਨਹੀਂ ਸੀ ਹੁੰਦੇ, ਹਰ ਖੇਤ ਦੇ ਵਿੱਚ ਬਲਦਾਂ ਦੇ ਨਾਲ ਖੇਤੀ ਹੁੰਦੀ ਸੀ ਤੇ ਬਲਦਾਂ ਨੂੰ ਸਾਡੇ ਜੱਟ ਜ਼ਮੀਂਦਾਰ ਜਿਹੜੇ ਹੁੰਦੇ ਸੀ, ਉਹ ਧੀਆਂ ਪੁੱਤਾਂ ਵਾਂਗ ਪਾਲਦੇ ਸੀ, ਉਹਨਾਂ ਨੂੰ ਪਾਲਦੇ ਸੀ ਧੀਆਂ ਪੁੱਤਾਂ ਵਾਂਗੂ, ਪੁੱਤ ਵਾਂਗੂ ਸੀਗਾ ਵੀ ਜਦ ਤੱਕ ਉਹ ਬੁੱਢਾ ਹੋ ਜਾਂਦਾ ਤਾਂ ਉਹਦੇ ਬੁੱਢੇ ਹੋਣ ਦੇ, ਉਹਦੇ ਪ੍ਰਾਣ ਤਿਆਗਣ ਤੱਕ ਵੀ ਉਸ ਦੀ ਸੇਵਾ ਹੁੰਦੀ ਸੀ।
ਬਿਲਕੁਲ। ਹੂੰ। ਬਿਲਕੁਲ। ਬਿਲਕੁਲ। ਵੀ ਸੇਵਾ ਕਰਦੇ ਸੀ। ਬਿਲਕੁਲ ਜੀ, ਬਿਲਕੁਲ। ਬਿਲਕੁਲ। ਬਿਲਕੁਲ ਠੀਕ ਹੈ ਜੀ।
ਚਾਹੇ ਉਹ ਖੇਤੀਬਾੜੀ ਯੋਗ ਨਾ ਵੀ ਰਹਿੰਦਾ ਤਾਂ ਵੀ ਉਹਦੀ ਸੇਵਾ ਹੁੰਦੀ ਸੀ।
ਸੇਵਾ ਹੁੰਦੀ ਸੀ, ਬਿਲਕੁਲ ਠੀਕ ਹੈ।
ਉਹਨੂੰ ਕਹਿੰਦੇ ਸੀ ਉਹ ਸਾਡਾ ਜਿਹੋ ਜਿਹਾ ਬਜ਼ੁਰਗ ਇਹ ਹੈ, ਸਾਡਾ ਬਜ਼ੁਰਗ ਇਹ ਹੈ।
ਬਿਲਕੁਲ ਠੀਕ ਹੈ ਜੀ।
ਇਹ ਭਾਵਨਾ ਹੁੰਦੀ ਸੀ ਸਾਡੇ ਆਮ ਘਰਾਂ ਦੇ ਵਿੱਚ।
ਬਿਲਕੁਲ ਬਿਲ ਬਿਲਕੁਲ ਹੁੰਦੀ ਸੀ ਜੀ।
ਤਾਂ ਹੁਣ ਜਿਵੇਂ ਜਿਵੇਂ ਸਾਡਾ ਸਮਾਜ ਦਾ ਪਰਿਵਰਤਨ ਹੁੰਦਾ ਗਿਆ, ਪਰਿਵਰਤਨ ਦੇ ਨਾਲ ਨਾਲ ਉਹ ਭਾਵਨਾ ਕਿਤੇ ਨਾ ਕਿਤੇ ਬਲਦਾਂ ਦੀ ਥਾਂ ਟਰੈਕਟਰਾਂ ਨੇ ਲੈ ਲਈ, ਮਸ਼ੀਨਾਂ ਨੇ ਲੈ ਲਈ, ਸੜਕਾਂ ਦੇ ਉੱਤੇ ਸਾਡੇ ਵਹੀਕਲ ਹੀ ਵਹੀਕਲ ਹੋ ਗਏ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਸ ਦੇ ਨਾਲ ਫਿਰ ਇਹਦਾ ਮਸਲੇ ਦਾ ਹੱਲ ਕੱਢਣ ਦੇ ਲਈ ਜਦੋਂ ਵਿਚਾਰ ਹੋਇਆ ਤਾਂ ਵਿਚਾਰ ਹੋਇਆ ਕਿ ਪੰਜਾਬ 'ਚ ਉਸ ਸਮੇਂ ਲਗਭਗ ਪੰਜ ਲੱਖ ਗੋਧਨ ਸੀਗਾ ਟੋਟਲ, ਪੂਰੇ ਪੰਜਾਬ ਦਾ ਗੋਧਨ ਸਾਰਾ ਦੇਖਿਆ।
ਠੀਕ ਹੈ ਜੀ। ਠੀਕ ਹੈ।
ਤਾਂ ਉਸ ਦੇ ਵਿੱਚ ਦੋ ਚੀਜ਼ਾਂ ਦੇ ਉੱਤੇ ਵਿਚਾਰ ਹੋਇਆ, ਦੋ ਤਿੰਨ ਚੀਜ਼ਾਂ ਦੇ ਉੱਤੇ। ਇੱਕ ਤਾਂ ਹੋਇਆ ਕਿ ਜਿੰਨੀਆਂ ਗਊ ਚਰਾਂਦਾ ਜਾਂ ਚਰਾਂਦਾ, ਕਿਉਂਕਿ ਜਦੋਂ ਪੁਰਾਣੇ ਸਮੇਂ ਰਿਆਸਤਾਂ ਦੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਰਿਆਸਤਾਂ ਦੇ ਸਮੇਂ ਗਊਆਂ ਦੇ ਲਈ ਤੇ ਚਰਾਂਦਾਂ ਦੇ ਲਈ ਥਾਂ ਹਰ ਜਗ੍ਹਾ ਦੇ ਉੱਤੇ, ਹਰ ਰਾਜਾ, ਹਰ ਜਿੱਥੇ ਕੋਈ ਉਹ ਪਿੰਡ ਵਸਦਾ ਤਾਂ ਉੱਥੇ ਛੱਡੀ ਜਾਂਦੀ ਸੀ।
ਠੀਕ ਹੈ। ਠੀਕ ਹੈ। ਛੱਡੀ ਜਾਂਦੀ ਸੀ, ਬਿਲਕੁਲ ਠੀਕ ਹੈ।
ਸ਼ਾਮਲਾਟ ਦੀ ਜਗ੍ਹਾ ਵੀ ਹੁੰਦੀ, ਗਊ ਚਰਾਉਣ ਦੀ ਵੀ ਹੁੰਦੀ, ਚਰਾਉਣ ਦੀ ਥਾਂ ਵੀ ਹੁੰਦੀ।
ਹੂੰ ਹੂੰ
ਤਾਂ ਇਹ ਸਾਰੀਆਂ ਚਰਾਂਦਾਂ ਜਿਹੜੀਆਂ ਸੀਗੀਆਂ ਉਹ ਪਿੰਡ ਦੇ ਜਿਹੜੇ ਉਹ ਉਹਨੂੰ ਕਹਿ ਦਿੰਦੇ ਸੀਗੇ ਆਪਾਂ ਵੀ ਜਿਹੜੇ ਉਹ ਹੋ ਜਾਂਦੇ ਸੀਗੇ ਸਾਂਝੇ ਕਹਿ ਦਿੰਦੇ ਸੀ ਆਪਾਂ ਉਹਨਾਂ ਨੂੰ ਵੀ ਉਹਨਾਂ ਨੂੰ ਦਾਗ ਦੇ ਕੇ ਛੱਡ ਦਿੰਦੇ ਹੁੰਦੇ।
ਹਾਂਜੀ ਹਾਂਜੀ
ਤਾਂ ਉਹਨਾਂ ਦੇ ਲਈ ਉਹ ਕਿਸੇ ਦੀ ਮਾਲਕੀ ਨਹੀਂ ਸੀ ਰਹਿੰਦੀ।
ਬਿਲਕੁਲ ਠੀਕ ਹੈ। ਠੀਕ ਹੈ ਜੀ।
ਉਹ ਜਿਨ੍ਹਾਂ ਦੀ ਕਿਸੇ ਦੀ ਮਾਲਕੀ ਨਹੀਂ ਹੁੰਦੀ ਸੀਗੀ, ਉਹਨਾਂ ਦੇ ਲਈ ਉਹ ਗਊ ਚਰਾਂਦਾ ਤੇ ਚਰਾਂਦਾ ਜਿਹੜੀਆਂ ਸੀਗੀਆਂ ਉਹ ਹੁੰਦੀਆਂ ਸੀ।
ਠੀਕ ਹੈ ਜੀ।
ਹੁਣ ਹੋਇਆ ਕਿ ਅੱਜ ਦੇ ਸਮੇਂ 'ਚ ਜ਼ਮੀਨਾਂ ਦੇ ਮੁੱਲ ਵੱਧ ਗਏ, ਲੋਕਾਂ ਨੇ ਲੋਕਾਂ ਦੇ ਵਿੱਚ ਮਾਨਵ ਦੇ ਵਿੱਚ ਲਾਲਚ ਆ ਗਿਆ।
ਵੱਧ ਗਏ, ਬਿਲਕੁਲ ਠੀਕ ਹੈ।
ਅਸੀਂ ਬਾਣੀ ਤੋਂ ਦੂਰ ਹੋ ਗਏ, ਅਸੀਂ ਬਾਣੀ ਦੇ ਉੱਤੇ ਅਸੀਂ ਕੱਟੜ ਤਾਂ ਜ਼ਰੂਰ ਹੋ ਗਏ, ਪਰ ਅਸੀਂ ਅਸਲ ਦੇ ਵਿੱਚ ਬਾਣੀ ਤੋਂ ਦੂਰ ਹੋ ਗਏ, ਅਸੀਂ ਆਪਣੇ ਧਰਮ ਗ੍ਰੰਥਾਂ ਤੋਂ ਦੂਰ ਹੋ ਗਏ।
ਹੂੰ ਠੀਕ ਹੈ ਜੀ। ਬਿਲਕੁਲ ਬਿਲਕੁਲ ਠੀਕ ਹੈ ਜੀ।
ਅਸੀਂ ਧਰਮ ਗ੍ਰੰਥਾਂ ਨੂੰ ਪੂਜਣ ਦਾ ਸਾਧਨ ਬਣਾ ਲਿਆ, ਉਹਨਾਂ ਨੂੰ ਲੜਾਈ ਦਾ ਸਾਧਨ ਬਣਾ ਲਿਆ, ਪਰ ਅਸੀਂ ਧਰਮ ਗ੍ਰੰਥਾਂ ਦੇ ਅੰਦਰ ਜਾ ਕੇ ਉਹਦੀਆਂ ਉਹਦੇ ਤੇ ਅਮਲ ਕਰਨਾ ਬੰਦ ਕਰ ਦਿੱਤਾ, ਹੈ ਨਹੀਂ?
ਬਿਲਕੁਲ ਬਿਲਕੁਲ ਠੀਕ ਹੈ। ਹਾਂ, ਅਮਲ ਕਰਨਾ ਬੰਦ ਕਰਤਾ ਜੀ।
ਤਾਂ ਉਸ ਦਾ ਨਤੀਜਾ ਕੀ ਹੋਇਆ, ਸਾਡੇ 'ਚ ਲਾਲਚ ਦੀ ਪ੍ਰਵਿਰਤੀ ਵੱਧ ਗਈ।
ਬਿਲਕੁਲ ਠੀਕ ਹੈ। ਠੀਕ ਹੈ ਜੀ।
ਤਾਂ ਅਸੀਂ ਲੋਕਾਂ ਦੀਆਂ ਭਰਾ ਨੇ ਭਰਾ ਦੀਆਂ ਜ਼ਮੀਨਾਂ ਦੱਬ ਲਈਆਂ, ਤਾਂ ਇੱਥੋਂ ਤੱਕ ਕਿ ਜਿਹੜੇ ਬੇਜ਼ਬਾਨ ਨੇ ਉਹਨਾਂ ਦੀਆਂ ਜ਼ਮੀਨਾਂ ਵੀ ਲੋਕਾਂ ਨੇ ਨਹੀਂ ਛੱਡੀਆਂ, ਉਹਨਾਂ ਦੇ ਉੱਤੇ ਵੀ ਕਬਜ਼ੇ ਕਰ ਲਏ।
ਹੂੰ ਬਿਲ ਬਿਲਕੁਲ ਕਬਜ਼ੇ ਹੋ ਗਏ ਜੀ, ਬਿਲਕੁਲ।
ਤਾਂ ਹੁਣ ਉਹ ਹੋਇਆ ਕਿ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰ ਲਏ ਤੇ ਉਹਨਾਂ ਨੂੰ ਚੱਕ ਕੇ ਬਾਹਰ ਕੱਢਤਾ।
ਠੀਕ ਹੈ।
ਹੁਣ ਉਹ ਕੀ ਕਰਨਗੇ, ਜਿਹਦੀ ਜ਼ਮੀਨ ਤੇ ਕਬਜ਼ਾ ਹੋ ਗਿਆ ਉਹ ਆਪ ਤਾਂ ਵਿਚਾਰੇ ਜਾ ਕੇ ਨਾ ਕੋਰਟ 'ਚ ਲੜ ਸਕਦੇ ਨੇ, ਨਾ ਪੁਲਿਸ ਨੂੰ ਕਹਿ ਸਕਦੇ ਨੇ ਵੀ ਸਾਡੀ ਜ਼ਮੀਨ ਤੇ ਕਬਜ਼ਾ ਹੋ ਗਿਆ ਜੀ।
ਹੂੰ ਠੀਕ ਹੈ ਜੀ।
ਜਿਹਨੇ ਕਬਜ਼ਾ ਕੀਤਾ ਉਹਦਾ ਹੈਗਾ ਪਰਸਨਲ ਇੰਟਰਸਟ, ਦੂਜੇ ਬੰਦੇ ਨੂੰ ਪਤਾ ਵੀ ਇਹਨੇ ਕਬਜ਼ਾ ਕੀਤਾ, ਪਰ ਉਹ ਕਹਿੰਦਾ ਯਾਰ ਵੀ ਪਿੰਡ 'ਚ ਮੈਨੇ ਕਾਹਨੂੰ ਦੁਸ਼ਮਣੀ ਪਾਣੀ ਹੈ, ਕਿਉਂਕਿ ਉਹਦਾ ਕਿਸੇ ਹੋਰ ਬੰਦੇ ਦਾ ਗਊਆਂ ਦੇ ਪ੍ਰਤੀ ਜਾਂ ਉਹਦੇ ਪ੍ਰਤੀ ਕੋਈ ਪਰਸਨਲ ਇੰਟਰਸਟ ਨਹੀਂ ਹੁੰਦਾ।
ਹੂੰ ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਉਹ ਇਸ ਕਰਕੇ ਜਿਹੜੇ ਬੰਦੇ ਨੇ ਕਬਜ਼ਾ ਕੀਤਾ ਹੁੰਦਾ ਉਹ ਆਪਣੇ ਪਰਸਨਲ ਇੰਟਰਸਟ ਦੇ ਕਰਕੇ ਉਹਦੇ ਤੇ ਕਬਜ਼ਾ ਕਰ ਲੈਂਦਾ, ਗਊਆਂ ਨੂੰ ਜਾ ਕੇ ਸੜਕ ਤੇ ਕੱਢ ਦਿੰਦਾ, ਜਿਸ ਦੇ ਨਾਲ ਜਿਹੜੀਆਂ ਗਊਆਂ ਸੀਗੀਆਂ ਗਊਆਂ ਨਿਕਲ ਕੇ ਸੜਕ ਤੇ ਆ ਗਈਆਂ।
ਠੀਕ ਹੈ ਜੀ। ਠੀਕ ਹੈ।
ਫਿਰ ਇਸ ਚੀਜ਼ ਦੇ ਉੱਤੇ ਵਿਚਾਰ ਹੋਇਆ ਵੀ ਇੱਕ ਤਾਂ ਗਊਆਂ ਨੂੰ ਗਊਆਂ ਦੀ ਜ਼ਮੀਨ ਵਾਪਸ ਦਿੱਤੀ ਜਾਵੇ, ਪਹਿਲੀ ਚੀਜ਼ ਨੰਬਰ ਇੱਕ।
ਠੀਕ ਹੈ ਜੀ। ਹੂੰ
ਨੰਬਰ ਦੋ, ਪੁਰਾਣੇ ਸਮੇਂ 'ਚ ਰਿਆਸਤਾਂ ਦੇ ਸਮੇਂ ਦੇ ਵਿੱਚ ਜੇ ਤੁਸੀਂ ਮੰਡੀਆਂ ਹੁੰਦੀਆਂ ਸੀਗੀਆਂ ਆਪਣੀਆਂ, ਜਿਹੜਾ ਬਾਜ਼ਾਰ ਸੀਗਾ ਬਾਜ਼ਾਰੀਕਰਨ ਸੀਗਾ ਉਹ ਮੰਡੀਆਂ ਦੇ ਥਰੂ ਹੁੰਦਾ ਸੀ।
ਹੂੰ ਹੂੰ ਮੰਡੀਆਂ ਥਰੂ ਹੁੰਦਾ ਸੀ।
ਤੇ ਮੰਡੀਆਂ ਦੇ ਵਿੱਚ ਅੱਜ ਵੀ ਤੁਸੀਂ ਮਾਨਸਾ ਕਈ ਮੰਡੀਆਂ ਹੈਗੀਆਂ ਨੇ, ਮਾਨਸਾ ਹੋ ਗਈ, ਹੋਰ ਕਈ ਮੰਡੀਆਂ ਹੈਗੀਆਂ ਨੇ ਜਿੱਥੇ ਤੁਸੀਂ ਆੜਤ ਜਦੋਂ ਹੁੰਦੀ ਸੀ ਨਾ, ਤਾਂ ਆੜਤ ਦੇ ਨਾਲ ਗਊਸ਼ਾਲਾ ਦੀ ਇੱਕ ਪਰਚੀ ਲੱਗਦੀ ਸੀ, ਰਸੀਦ ਲੱਗਦੀ ਸੀ।
ਹੂੰ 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 ਠੀਕ ਹੈ, ਬਿਲਕੁਲ ਲੱਗਦੀ ਸੀ ਜੀ।
ਉਸ ਤਰੀਕੇ ਦੇ ਨਾਲ ਸਭ ਜਗ੍ਹਾ ਦੇ ਉੱਤੇ ਗਊਆਂ ਦਾ ਪਾਲਣ, ਕਿਉਂਕਿ ਗਊਆਂ ਜਿਹੜੀਆਂ ਨੇ ਸਮਾਜ ਦੇ ਨਾਲ ਜੁੜੀਆਂ ਹੋਈਆਂ ਨੇ, ਇਸ ਦੇ ਲਈ ਕਾਨੂੰਨ ਬਣਿਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਾਨੂੰਨ ਬਣਿਆ ਤਾਂ ਇਹਦਾ ਪਾਲਣਾ ਕਿਵੇਂ ਕਰਨੀ ਹੈ?
ਹੂੰ
ਤਾਂ ਇਸ ਦੀ ਪਾਲਣਾ ਦੇ ਲਈ ਫਿਰ ਇੱਕ ਗਊ cess ਦੀ ਹੋਈ ਵੀ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਜਿਹੜੀ ਹੈਗੀ ਕੁਝ ਆਮਦਨ ਦਾ ਸੋਰਸ ਕਰੀਏ ਜਿਸ ਦੇ ਨਾਲ ਗਊਆਂ ਦੀ ਪਾਲਣਾ ਹੋ ਸਕੇ।
ਠੀਕ ਹੈ ਜੀ।
ਹੁਣ ਦਸ ਰੁਪਏ ਸ਼ਰਾਬ ਦੀ ਬੋਤਲ ਦੇ ਉੱਤੇ ਜਿਹੜਾ ਬੰਦਾ ਦੋ ਸੌ ਰੁਪਏ ਦੀ ਸ਼ਰਾਬ ਲੈ ਰਿਹਾ, ਉਹ ਦਸ ਰੁਪਏ ਜੇ ਗਊ cess 'ਚ ਦੇ ਦੇਗਾ ਕਿਤੇ ਉਹਦੀ ਜਾਨ ਨਹੀਂ ਨਿਕਲਦੀ।
ਪਰ ਉਹ ਲੱਗੇ ਠੀਕ ਠਿਕਾਣੇ ਤੇ ਨਾ ਜੀ, ਗੱਲ ਇਹ ਹੈ।
ਹਾਂ, ਗੱਲ ਗੱਲ ਇਹ ਹੈ ਵੀ ਉਹ ਦੇਖੋ ਉਹ ਉਹ ਅੱਗੇ ਸਾਡੀ ਜਿਹੜੀ ਨੀਅਤ ਸੀਗੀ ਉਹ ਨੀਅਤ ਮੈਂ ਪਹਿਲਾਂ ਆਪਣੀ ਗੱਲ ਕਲੀਅਰ ਕਰ ਰਿਹਾ, ਉਸ ਤੋਂ ਬਾਅਦ ਅੱਗੇ ਫਿਰ ਆਵਾਂਗੇ ਇਹਦੇ 'ਚ ਦਿੱਕਤਾਂ ਕਿੱਥੇ ਆਈਆਂ।
ਹੂੰ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਅਸੀਂ ਗਊ cess ਲਵਾਇਆ, ਸਾਰੀਆਂ ਜਿੰਨੀਆਂ ਉਹ ਸੀਗੀਆਂ ਚਰਾਂਦਾਂ, ਗਊ ਚਰਾਂਦਾਂ, ਇਹਨਾਂ ਦੀ ਸਾਰੇ ਡੀਸੀਆਂ ਨੂੰ ਕਹਿ ਕੇ ਆਪਾਂ ਉਹ ਕਰਵਾਏ ਵੀ ਇਹਨਾਂ ਦੀ ਇਹਨਾਂ ਨਹੀਂ ਵੀ ਇਹਨਾਂ ਨਹੀਂ ਖਾਲੀ ਨਹੀਂ ਜੀ, ਵੀ ਇਹਨਾਂ ਦੀ ਰਿਪੋਰਟ ਮੰਗੀ, ਸਟੇਟਸ ਰਿਪੋਰਟ ਕੀ ਆ।
ਹੂੰ ਨੋਟੀ ਨੋਟੀਫਿਕੇਸ਼ਨ ਕਰਾਈ, ਖਾਲੀ ਕਰਾਈ। ਠੀਕ ਹੈ ਜੀ।
ਉਹ ਸਟੇਟਸ ਰਿਪੋਰਟ ਮੰਗੀ ਤੇ ਫਿਰ ਇੱਕ ਇਹ ਵੀ ਵਿਚਾਰ ਆਇਆ ਕਿ ਹਰ ਜ਼ਿਲ੍ਹੇ ਦੇ ਵਿੱਚ ਇੱਕ ਵੀਹ ਵੀਹ ਕਿੱਲੇ ਦੀ ਗਊਸ਼ਾਲਾ ਖੁੱਲੇ।
ਹੂੰ ਠੀਕ ਹੈ।
ਇੱਕ ਵਿਚਾਰ ਇਹ ਵੀ ਹੋਇਆ ਕਿ ਹਰ ਪੂਰੇ ਪੰਜਾਬ ਦੇ ਵਿੱਚ ਇੱਕ ਉਹ ਆਪਣਾ ਪੂਰੀ ਦੀ ਪੂਰੀ ਲੱਖ ਲੱਖ ਗਊ ਦੀਆਂ ਚਾਰ ਗਊਸ਼ਾਲਾ ਖੋਲ੍ਹ ਦਈਏ, ਉਹਦੇ ਚ ਲੱਖ ਲੱਖ ਸਵਾ ਸਵਾ ਲੱਖ ਗਊਧਨ ਆ ਜਾਏਗਾ, ਵੀ ਸੜਕ ਤੋਂ ਅਸੀਂ ਬਿਲਕੁਲ ਕਲੀਨ ਕਰ ਦਈਏ ਗਊ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਤਾਂ ਇਸ ਤੇ ਇਹ ਸਾਰੇ ਵਿਚਾਰ ਆਏ। ਇਹਨਾਂ ਵਿਚਾਰਾਂ ਦੇ ਆਉਣ ਤੋਂ ਬਾਅਦ ਫਿਰ ਇਹ ਹੋਇਆ ਕਿ ਜਿਹੜੀਆਂ ਗਊਸ਼ਾਲਾ ਦੀਆਂ ਜ਼ਮੀਨਾਂ ਸੀਗੀਆਂ, ਗਊਚਰਾਂਦਾਂ ਦੀਆਂ ਜ਼ਮੀਨਾਂ, ਉਹਨਾਂ ਜ਼ਮੀਨਾਂ ਦੇ ਨੂੰ ਦੇਖਿਆ ਕਿ ਇਹਨਾਂ ਜ਼ਮੀਨਾਂ ਨੂੰ ਜੇ ਛੁਡਾਉਣ ਜਾਂਦੇ ਹਾਂ ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਹੁੰਦੀ ਹੈ।
ਠੀਕ ਹੈ ਜੀ। ਹੂੰ ਹੂੰ ਓਕੇ।
ਤਾਂ ਅਸੀਂ ਕਿਹਾ ਵੀ ਜਿਹੜੇ ਮਾੜੇ ਅਨਸਰ ਨੇ, ਮਾੜੇ ਅਨਸਰਾਂ ਦੇ ਨਾਲ ਲਾਅ ਐਂਡ ਆਰਡਰ the situation ਹੁੰਦੀ ਆ ਹੋਵੇ, ਸਰਕਾਰ ਦੀ ਕਿਤੇ ਸਰਕਾਰ ਦੇ ਲੋਕ ਹੀ ਉਹਨਾਂ ਜ਼ਮੀਨਾਂ ਤੇ ਕਾਬਜ਼ ਬੈਠੇ ਸੀ, ਕਿਉਂਕਿ ਉਹ ਕਾਬਜ਼ ਲੋਕ ਜਿਹੜੇ ਨੇ ਪਾਵਰਫੁਲ ਲੋਕ ਨੇ, ਪਾਵਰਫੁਲ ਲੋਕ ਨੇ, ਚਾਹੇ ਉਹ ਰਾਜਨੀਤਿਕ ਪਾਵਰਫੁਲ ਨੇ, ਚਾਹੇ ਉਹ ਅਫਸਰਸ਼ਾਹੀ 'ਚ ਪਾਵਰਫੁਲ ਨੇ, ਮਤਲਬ ਕਿ ਪਾਵਰਫੁਲ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ।
ਹੂੰ ਆਓ ਉਹ ਬੈਠੇ ਪਾਵਰਫੁਲ ਲੋਕ ਹੈ, ਬਿਲਕੁਲ। ਬਿਲਕੁਲ ਪਾਵਰਫੁਲ ਬੰਦਾ ਹੀ ਕਰਦਾ ਜੀ। ਹੂੰ ਹੂੰ ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਤੋਂ ਬਾਅਦ ਉਧਰ ਤਾਂ ਹਲੇ ਕੰਮ ਚੱਲਿਆ ਨਹੀਂ ਸੀਗਾ। ਫਿਰ ਕੀ ਹੋਇਆ, ਇੱਕ ਗਊਸ਼ਾਲਾ ਦੀਆਂ ਸਾਰੀਆਂ ਜ਼ਮੀਨਾਂ ਬਾਉਂਡਰੀ ਕਰਕੇ, ਜਿਵੇਂ ਇੱਥੇ ਆਪਣੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਗਊਸ਼ਾਲਾ ਸ਼ੁਰੂ ਹੋਈਆਂ।
ਠੀਕ ਹੈ ਜੀ।
ਜਦੋਂ ਤੱਕ ਇਹ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਕੀਮਤੀ ਲਾਲ ਭਗਤ ਜੀ, ਮੈਂ ਉਹਨਾਂ ਦਾ ਅੱਜ ਯਾਦ ਵੀ ਕਰਦਾ ਤੇ ਉਹਨਾਂ ਦਾ ਮੈਂ ਨਾਮ ਵੀ ਲੈ ਰਿਹਾ ਇਸ ਪੋਡਕਾਸਟ, ਕਿ ਉਹਨਾਂ ਨੇ ਜਦ ਤੱਕ ਰਹੇ ਬੜੀ ਮਿਹਨਤ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਕੰਮ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਦਾ ਰਿਜ਼ਲਟ ਇਹ ਹੋਇਆ ਕਿ ਗਊਸ਼ਾਲਾ ਜਿਹੜੀਆਂ ਸੀਗੀਆਂ ਉਹ ਰਨਿੰਗ ਕੰਡੀਸ਼ਨ 'ਚ ਆਉਣ ਲੱਗੀਆਂ। ਪੰਜ ਸੌ ਦੇ ਕਰੀਬ ਗਊਸ਼ਾਲਾ ਨੇ ਉਹਨਾਂ ਨੂੰ ਰਜਿਸਟਰਡ ਕਰਾਇਆ, ਤਾਂ ਉਹ ਸਾਰਾ ਸਿਸਟਮ ਚੱਲਿਆ। ਬਟ ਜਿਵੇਂ ਉਹ ਹਟੇ, ਸਰਕਾਰ ਬਦਲੀ, ਤਾਂ ਉਸ ਤੋਂ ਬਾਅਦ ਜਿਹੜੀਆਂ ਸੀਗੀਆਂ ਉਹ ਕਮਿਸ਼ਨ ਪ੍ਰੋਪਰ ਆਪਣਾ ਕੰਮ ਨਹੀਂ ਕਰ ਪਾਇਆ।
ਓਕੇ।
ਜਿਹੜੇ ਇਹ cow cess ਦੇ ਨਾਮ ਦੇ ਉੱਤੇ ਕਰੋੜਾਂ ਰੁਪਇਆ ਇਕੱਠਾ ਹੋ ਰਿਹਾ, ਅਫਸਰਾਂ ਨੇ ਉਹ ਕਰੋੜਾਂ ਰੁਪਈਆ ਸਰਕਾਰਾਂ ਨੇ ਆਪਣੇ ਪਰਸਨਲ ਯੂਜ਼ 'ਚ ਵਰਤਣਾ ਸ਼ੁਰੂ ਕਰਤਾ, ਬਜਾਏ ਕਾਓ ਦੇ ਉੱਤੇ, ਗਾਂ ਦੇ ਉੱਤੇ ਵਰਤਣ ਦੇ।
ਹੂੰ ਓਕੇ।
ਹੁਣ ਅੱਜ ਥੋੜ੍ਹੇ ਦਿਨ ਪਹਿਲਾਂ, ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਪਟਿਆਲਾ ਕਾਰਪੋਰੇਸ਼ਨ ਦੀ ਆਪਾਂ ਗੱਲ ਕਰਦੇ ਹਾਂ।
ਹੂੰ
ਪਟਿਆਲਾ ਕਾਰਪੋਰੇਸ਼ਨ ਨੇ ਪੰਜਾਹ ਲੱਖ ਰੁਪਇਆ cow cess ਦਾ ਆਪਣੇ ਜਿਹੜੇ ਉਹ ਨੇ ਸਰਵਿਸ ਬੰਦੇ ਨੇ ਆਪਣੇ, ਉਹਨਾਂ ਦੀਆਂ ਤਨਖਾਹਾਂ ਦੇ ਉੱਤੇ ਖਰਚਤਾ, ਮੁਲਾਜ਼ਮਾਂ ਨੂੰ ਤਨਖਾਹਾਂ ਦੇਤੀਆਂ, ਜਦ ਕਿ ਉਹ ਪੈਸਾ ਜਿਹੜਾ ਸੀਗਾ ਉਹ cow cess ਦਾ ਪੈਸਾ ਸੀ, ਗਊ ਦੇ ਉੱਤੇ ਇਕੱਠਾ ਖਰਚ ਹੋਣਾ ਚਾਹੀਦਾ ਸੀ।
ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇਤੀ, ਦੱਸੋ ਹੈਂ। ਬਿਲਕੁਲ ਬਿਲਕੁਲ ਠੀਕ ਹੈ।
ਗਊ ਦੇ ਉੱਤੇ ਖਰਚ ਕਰਨ ਦੀ ਜਗ੍ਹਾ ਉਹ ਪੈਸਾ ਇਹਨਾਂ ਨੇ ਵਰਤ ਲਿਆ। ਹੁਣ ਅੱਜ ਗਊ ਦੇ ਨਾਮ ਤੇ ਪੈਸਾ ਤਾਂ ਸਰਕਾਰਾਂ ਇਕੱਠਾ ਕਰ ਰਹੀਆਂ ਨੇ, ਪਰ ਉਹ ਗਊ ਦੇ ਨਾਮ ਤੇ ਖਰਚ ਤਾਂ ਹੋ ਨਹੀਂ ਰਿਹਾ।
ਹੂੰ ਹੂੰ
ਹੁਣ ਫਿਰ ਗੱਲ ਉੱਥੇ ਉਹੀ ਆ ਜਾਂਦੀ ਹੈ ਕਿ ਜਿਹੜੇ ਗਊ ਵਾਲੇ ਬੰਦੇ ਨੇ ਜਾਂ ਗਊ ਦੇ ਹੱਕ 'ਚ ਲੜਨ ਵਾਲੇ ਬੰਦੇ ਨੇ, ਉਹ ਕਿੰਨੇ ਕਿਹਦੇ ਕਿਹਦੇ ਨਾਲ ਲੜਨਗੇ?
ਹੂੰ ਉਸੇ ਗੱਲ ਦਾ ਤਾਂ ਰੋਸ ਦੂਜਿਆਂ ਦੂਜਿਆਂ ਚ ਕਮਿਊਨਿਟੀ ਚ ਹੁੰਦਾ ਹੈ ਵੀ ਟੈਕਸ ਅਸੀਂ ਸ਼ਰਾਬ ਦੀ ਬੋਤਲ ਤੋਂ ਲੈ ਕੇ ਰੋਟੀ ਖਾਣ ਤੇ ਹਰ ਚੀਜ਼ ਤੇ ਦਿੰਦੇ ਆ, ਫਿਰ ਯੂਜ਼ ਕਿਤੇ ਨਹੀਂ ਹੁੰਦਾ, ਗਊਆਂ ਫਿਰ ਸੜਕਾਂ ਤੇ ਐ।
ਵੀ ਜਿਹੜਾ ਹਾਂ ਨਹੀਂ ਉਹ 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 ਇਹਦੇ 'ਚ ਇਹਦੇ 'ਚ ਕੌਣ ਹੈ ਜ਼ਿੰਮੇਵਾਰ, ਕੌਣ ਹੈ ਇਹਦੇ ਇਹਦੇ 'ਚ ਇਹਦੇ ਇਹਦੇ 'ਚ ਜ਼ਿੰਮੇਵਾਰ?
ਵੀ ਤੁਸੀਂ ਦੱਸੋ ਨਲਾਇਕੀ ਨਲਾਇਕੀ ਕਿਹਦੀ ਹੈ?
ਦੇਖੋ, ਬੜੀ ਕਲੀਅਰ ਜਿਹੀ ਗੱਲ ਹੈ, ਸਰਕਾਰੀ ਅਫਸਰ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਹੈ।
ਫਿਰ ਤੁਸੀਂ ਲੋਕ ਇੱਕ ਯੂਨਾਈਟਿਡ ਇਕੱਠੇ ਹੋ ਕੇ ਸਰਕਾਰ ਤੇ ਪ੍ਰੈਸ਼ਰ ਕਿਉਂ ਨਹੀਂ ਪਾਉਂਦੇ?
ਅਸੀਂ ਅਸੀਂ ਸਰਕਾਰ ਦੇ ਉੱਤੇ ਬਥੇਰੇ ਪ੍ਰੈਸ਼ਰ ਪਾਏ ਨੇ। ਇੱਥੇ ਮੈਡਮ ਹੁੰਦੀ ਸੀ ਇੰਦੂ ਮਲਹੋਤਰਾ ਕਮਿਸ਼ਨਰ, ਅਸੀਂ ਉਹਨਾਂ ਨੂੰ ਕਿਹਾ ਵੀ ਭੈਣ ਜੀ ਆ ਦੇਖੋ ਤੁਸੀਂ ਪੰਜਾਹ ਲੱਖ ਰੁਪਇਆ ਗਊਆਂ ਦਾ, ਅਸੀਂ ਪ੍ਰੋਟੈਸਟ ਕਰਾਂਗੇ।
ਓਕੇ।
ਕਿਹਾ ਅਸੀਂ ਸਾਰੀ ਉਮਰ ਪ੍ਰੋਟੈਸਟ ਹੀ ਕਰਦੇ ਰਹਾਂਗੇ, ਗੱਲ ਸਵਾਲ ਇਹ ਹੈ, ਅਸੀਂ ਆਪਣੇ ਆਪ ਨੂੰ ਆਜ਼ਾਦ ਭਾਰਤ ਦੇ ਨਾਗਰਿਕ ਕਹਿੰਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਕਿਆ ਸਾਡੀ ਆਜ਼ਾਦੀ ਦਾ ਮਤਲਬ ਇਹੀ ਹੈ ਕਿ ਸਾਨੂੰ ਆਪਣੀ ਹਰ ਗੱਲ ਦੇ ਲਈ, ਇੱਕ ਜੈਨੂਅਨ ਗੱਲ ਦੇ ਲਈ ਸਾਨੂੰ ਹਰ ਵਾਰ, ਹਰ ਛੇ ਮਹੀਨੇ ਬਾਅਦ, ਹਰ ਸਾਲ ਬਾਅਦ ਸਾਨੂੰ ਪ੍ਰੋਟੈਸਟ ਕਰਨੇ ਪੈਣਗੇ?
ਨਹੀਂ, ਤੁਸੀਂ ਕੋਰਟ ਦਾ ਰੁਖ ਕਰ ਸਕਦੇ ਹੋ ਜੇ ਵੀ ਵੀ ਇਹ ਪੈਸਾ ਸਹੀ ਜਗ੍ਹਾ ਯੂਜ਼ ਨਹੀਂ ਹੋ ਰਿਹਾ।
ਦੇਖੋ, ਕੋਰਟ ਕੋਰਟ ਦੇ ਵਿੱਚ ਵੀ ਕੋਰਟ ਦੇ ਵਿੱਚ ਵੀ ਹੋਇਆ, ਕੋਰਟਾਂ ਨੇ ਵੀ ਡਾਇਰੈਕਸ਼ਨਾਂ ਕੀਤੀਆਂ ਹੋਈਆਂ ਨੇ, ਸਾਰਾ ਕੁਝ ਹੋਇਆ ਹੋਇਆ।
ਨਹੀਂ, ਇਹਦਾ ਮਤਲਬ ਸਰਕਾਰਾਂ ਮੰਨ ਕੋਰਟਾਂ ਨੂੰ ਵੀ ਨਹੀਂ ਮੰਨਦੀਆਂ।
ਮੰਨਦੀਆਂ ਨਹੀਂ। ਹੁਣ ਤੁਸੀਂ ਵੱਧ ਤੋਂ ਵੱਧ ਕੀ ਕਰੋਗੇ? ਕੰਟੈਂਪਟ ਪਾ ਦੋਗੇ।
ਹੂੰ
ਇੱਕ ਅਫਸਰ ਬਦਲ ਦੇਗਾ, ਦੂਜਾ ਆ ਜਾਏਗਾ। ਅਸਲ 'ਚ ਕੀ ਹੈ, ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਹੈਗੀ ਆ ਸਰਕਾਰ ਦੀ ਜਿਹੜੀ ਜਿਹੜੀ ਸਰਕਾਰ ਦੀ ਵਰਕਿੰਗ ਹੈ, ਸਰਕਾਰ ਦੀ ਜਿਹੜੀ ਸੋਚ ਹੈ, ਸਰਕਾਰ ਦੀ ਜਿਹੜੀ ਕੰਮ ਕਰਨ ਦੀ ਸ਼ਮਤਾ ਹੈ।
ਹੂੰ
ਸ- ਅਫਸਰਾਂ ਦੇ ਵਿੱਚ ਅਫਸਰ ਕੀ ਇੱਕ ਅੱਜ ਸਰਕਾਰ ਕਰਦੇ ਵੀ ਜੇ ਕਿਸੇ ਅਫਸਰ ਨੇ ਗਊ cess ਦਾ ਪੈਸਾ ਇੱਕ ਵੀ ਰੁਪਈਆ ਕਿਸੇ ਹੋਰ ਮੱਦ 'ਚ ਵਰਤਿਆ, ਉਹ ਉਸ ਉਹ ਅਫਸਰ ਸਸਪੈਂਡ ਹੋਏਗਾ।
ਹੂੰ ਬਿਲਕੁਲ ਬਿਲਕੁਲ
ਕਿਸੇ ਵੀ ਅਫਸਰ ਨੂੰ ਸਟ੍ਰਿਕਟਲੀ, ਅੱਜ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਹੈ, ਅਰਵਿੰਦ ਕੇਜਰੀਵਾਲ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ।
ਬਿਲਕੁਲ ਸੁਪਰੀਮੋ ਹੈ।
ਅਸੀਂ ਇਹਨਾਂ ਨੂੰ ਅੱਜ ਤੁਹਾਡੇ ਇਸ ਮੰਚ ਦੇ ਮਾਧਿਅਮ ਦੇ ਨਾਲ ਅਸੀਂ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਤੁਸੀਂ ਅੱਜ ਹੀ ਇੱਕ ਨੋਟੀਫਿਕੇਸ਼ਨ ਜਾਰੀ ਕਰੋ ਕਿ ਜਿਹੜਾ ਵੀ ਅਫਸਰ cow cess ਦਾ ਪੈਸਾ ਇੱਕ ਰੁਪਈਆ ਵੀ ਕਿਤੇ ਹੋਰ ਵਰਤੇਗਾ, ਉਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਹੋਏਗੀ।
ਹੂੰ ਬਿਲਕੁਲ ਹੂੰ ਈਵਨ ਕਿ ਉਸ ਤੇ ਜੇ ਕੋਈ ਸੜਕ 'ਚ ਗਊ ਨਾਲ ਐਕਸੀਡੈਂਟ ਹੋ ਕੇ ਮਰ ਜਾਂਦਾ, ਉਸ ਬੰਦੇ ਦੇ ਕਤਲ ਦਾ ਕੇਸ ਹੋਣਾ ਚਾਹੀਦਾ ਹੈ।
ਉਸ ਬੰਦੇ ਦਾ ਕਤਲ ਦਾ ਕੇਸ ਹੋਣਾ ਚਾਹੀਦਾ, ਜਿਹੜੇ ਜਿਹੜੇ ਅਫਸਰ ਦੀ ਲਾਪਰਵਾਹੀ ਹੈ।
ਬਿਲਕੁਲ, ਵੀ ਉਹਦੀ ਲਾਪਰਵਾਹੀ ਨਾਲ ਜਵਾਨ ਪੁੱਤ ਮਰ ਰਿਹਾ ਪੰਜਾਬ ਦੇ।
ਦੇਖੋ, ਉਹ ਜਿਹੜੇ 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 ਅਫਸਰ ਦੀ ਲਾਪਰਵਾਹੀ ਆ, ਉਸ ਅਫਸਰ ਦੀ ਜੇ ਇੱਕ ਵੀ ਮੌਤ ਹੁੰਦੀ ਹੈ, ਇੱਕ ਵੀ ਐਕਸੀਡੈਂਟ ਹੁੰਦਾ, ਮੌਤ ਤਾਂ ਚਲੋ ਬਹੁਤ ਵੱਡੀ ਗੱਲ ਹੈ, ਮੈਂ ਤਾਂ ਕਹਿੰਦਾ ਜੇਕਰ ਇੱਕ ਵੀ ਸਾਡੇ ਇੱਕ ਕਿਸੇ ਅਹ ਸਾਡਾ ਲਵਾਰਿਸ ਗੋਧਨ ਹੈ, ਅਸੀਂ ਤਾਂ ਵੈਸੇ ਇਹਨੂੰ ਰਮਤੇ ਗਊਆਂ ਕਹਿੰਦੇ ਆ, ਰਮਤੀਆਂ ਗਊਆਂ ਨੇ, ਰਮ ਜੋਗੀ ਤੇ ਗਊ ਰਮਤੇ ਹੁੰਦੇ ਨੇ, ਨਾ ਇਹ ਲਵਾਰਸ ਹੋ ਸਕਦੇ ਨੇ, ਨਾ ਇਹ ਅਵਾਰਾ ਹੋ ਸਕਦੇ ਨੇ, ਕਿਉਂਕਿ ਚਾਹੇ ਸਾਧੂ ਹੈ, ਸਾਧੂ ਵੀ ਰਮਤਾ ਹੁੰਦਾ, ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਰਮਤਾ ਹੁੰਦਾ।
ਹੂੰ ਹੂੰ ਰਮਤੇ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਬਿਲਕੁਲ ਠੀਕ ਹੈ।
ਇਹ ਇਸੇ ਤਰ੍ਹਾਂ ਜਿਹੜੀਆਂ ਗਊਆਂ ਹੁੰਦੀਆਂ ਨੇ, ਗਊਆਂ ਵੀ ਰਮਤੀਆਂ ਹੁੰਦੀਆਂ ਨੇ।
ਠੀਕ ਹੈ।
ਤੁਹਾਡਾ ਦੂਜਾ ਸਵਾਲ ਸੀਗਾ ਕਿ ਇੱਕ ਦੇਸੀ ਗਊ ਤੇ ਵਿਦੇਸ਼ੀ ਗਊ।
ਬਿਲਕੁਲ।
ਹੁਣ ਇੱਕ ਚੀਜ਼ ਇਹ ਹੈ, ਇਸ ਦੇ ਵਿੱਚ ਗਊ ਕਿਤੇ ਅਮਰੀਕਾ ਨਹੀਂ ਗਈ ਗੱਭਣ ਹੋਣ ਲਈ।
ਹੂੰ
ਅਸੀਂ ਲੋਕਾਂ ਨੇ ਉਹਦੇ 'ਚ ਟੀਕੇ ਵਾੜੇ।
ਹਾਂ।
ਦੋਸ਼ੀ ਕੌਣ ਹੈ? ਦੋਸ਼ੀ ਗਊ ਹੈ ਜਾਂ ਦੋਸ਼ੀ ਉਹ 'ਚ ਟੀਕੇ ਵਾੜਨ ਵਾਲੇ ਨੇ?
ਨਹੀਂ, ਟੀਕੇ ਵਾੜਨ ਵਾਲੇ ਆ।
ਟੀਕੇ ਵਾੜਨ ਵਾਲੇ ਦੋਸ਼ੀ ਨੇ। ਜਿੰਨਾ ਬੰਦਿਆਂ ਨੇ ਉਹ 'ਚ ਟੀਕੇ ਵਾੜ ਕੇ ਅਸੀਂ ਉਹਦਾ ਜੋ ਉਹਦਾ ਜਿਹੜਾ ਜੀ ਹੈ, ਉਹਨੂੰ ਅਸੀਂ ਮਿਕਸ ਬਰੀਡ ਤਿਆਰ ਕਰਾ ਕਰਤਾ ਆਪਣੇ ਲਾਲਚ ਦੇ ਲਈ।
ਹੂੰ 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 ਬਿਲਕੁਲ।
ਜਦੋਂ ਉਹ ਮਿਕਸ ਹੋ ਗਿਆ, ਉਹ ਗਊ ਨਾ ਸੀ, ਉਹ ਗਊ ਦਾ ਜਾਇਆ ਤਾਂ ਹੈ।
ਹੂੰ
ਕਿਆ ਅਸੀਂ ਸਾਡੀ ਅੰਤਰਾਤਮਾ ਇਹ ਕਹਿੰਦੀ ਹੈ ਵੀ ਗਊ ਦੇ ਜਾਏ ਨੂੰ ਮਾਰ ਦੋ?
ਹੂੰ
ਠੀਕ ਹੈ, ਉਹਦੇ ਜਿੰਨੇ ਸ਼ਵਾਸ ਨੇ ਉਹਦੀ ਬਰੀਡ ਰੋਕ ਦੋਗੇ, ਉਹਦੀ ਅੱਗੇ ਬਰੀਡਿੰਗ ਨਾ ਹੋਵੇ।
ਹੂੰ
ਜਿਹੜਾ ਦੇਸੀ ਗਊ ਧਨ ਹੈ ਉਹਦੀ ਅੱਗੇ ਬਰੀਡਿੰਗ ਹੋਵੇ, ਉਹਦਾ ਉਹਦਾ ਸੰਰਕਸ਼ਣ ਹੋਵੇ, ਉਹਦਾ ਸੰਵਰਧਨ ਹੋਵੇ।
ਹੂੰ
ਜਿਹੜਾ ਵਿਦੇਸ਼ੀ ਜਿਹੜਾ ਮਿਕਸ ਬਰੀਡ ਆ ਗਿਆ, ਉਹ ਤਾਂ ਵੈਸੇ ਵੀ ਸਾਡੇ ਲਈ ਘਾਤਕ ਹੈ, ਬਟ ਉਹਨੂੰ ਅਸੀਂ ਕਤਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਅਸੀਂ ਤਾਂ ਸਾਡਾ ਤਾਂ ਸਰਵੇ ਭਵੰਤੂ ਸੁਖਿਨः ਅਸੀਂ ਕਹਿੰਦੇ, ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਿਆ ਸਰਵੇ ਭਦਰਾਣੀ ਪਸ਼ਯੰਤੂ ਮਾ ਕਸ਼ਚਿ ਦੁੱਖ ਭਾਗ ਭਵੇਤ। ਅਸੀਂ ਤਾਂ ਜੱਗ ਦੇ ਹਰ ਪ੍ਰਾਣੀ ਦਾ, ਕੋਈ ਪ੍ਰਾਣੀ ਹੈ, ਕੋਈ ਜੀਵ ਹੈ, ਹਰ ਇੱਕ ਦਾ ਸੁੱਖ ਭਾਲਦੇ ਹਾਂ।
ਹੂੰ
ਤਾਂ ਜੇ ਅਸੀਂ ਉਸ ਦਾ ਸੁੱਖ ਭਾਲਦੇ ਹਾਂ ਤਾਂ ਅਸੀਂ ਕਿਸੇ ਜੀਵ ਦੀ ਹੱਤਿਆ ਦੇ ਬਾਰੇ ਤਾਂ ਸੋਚ ਵੀ ਨਹੀਂ ਸਕਦੇ।
ਨਹੀਂ।
ਤਾਂ ਇਸ ਕਰਕੇ ਜਿਹੜਾ ਸਾਡਾ ਇਹ ਹੈਗਾ ਕਿ ਕਿਸੇ ਗਊ ਦੀ ਹੱਤਿਆ ਨਾ ਹੋਵੇ, ਗਊ ਕਿਸੇ ਐਕਸੀਡੈਂਟ ਦਾ ਕਾਰਨ ਨਾ ਬਣੇ, ਉਹਦੇ ਲਈ ਸਾਨੂੰ ਸੋਲਿਊਸ਼ਨ ਉਹਦੇ ਹੱਲ ਕਰਨ ਦੀ ਜ਼ਰੂਰਤ ਹੈ।
ਹੂੰ।
ਜਿਹੜੇ ਕਰਪਟ ਅਫਸਰ ਜਿੰਨੀਆਂ ਗਊ ਚਰਾਂਦਾਂ ਨੇ, ਗਊ ਚਰਾਂਦਾਂ ਦੀਆਂ ਜ਼ਮੀਨਾਂ ਗਊਆਂ ਨੂੰ ਮਿਲਣ, ਜਿਹੜੀਆਂ ਗਊਸ਼ਾਲਾ ਪ੍ਰਬੰਧ ਕਰ ਰਹੀਆਂ ਨੇ ਉਹਨਾਂ ਨੂੰ ਪਿੱਛੋਂ ਸਪੋਰਟ ਮਿਲੇ।
ਹੂੰ ਹੂੰ ਹੂੰ
ਜਦੋਂ ਤੱਕ ਉਹਨਾਂ ਨੂੰ ਸਪੋਰਟ ਨਹੀਂ ਮਿਲੇਗੀ, ਅੱਜ ਚਾਰ ਲੋਕ ਇਕੱਠੇ ਹੋਏ, ਇਕੱਠੇ ਹੋ ਕੇ ਕਮੇਟੀ ਬਣਾ ਕੇ ਗਊਸ਼ਾਲਾ ਚਲਾਉਣੀ ਸ਼ੁਰੂ ਕਰਤੀ।
ਮੈਂ ਮੈਂ ਉਸੇ ਗੱਲ ਤੇ ਆ ਰਿਹਾ ਸੀ ਤੁਸੀਂ, ਠੀਕ ਹੈ ਜੀ।
ਚਾਰ ਲੋਕ ਇਕੱਠੇ ਹੋਏ, ਇਕੱਠੇ ਹੋ ਕੇ ਉਹਨਾਂ ਨੇ ਆਪਣੇ ਆਪਣੇ ਪੈਸੇ ਤੋਂ, ਫੰਡ ਤੋਂ ਇਕੱਠੇ ਕੀਤੇ, ਇਕੱਠੇ ਕਰਕੇ ਗਊਸ਼ਾਲਾ ਚਲਾਉਣੀ ਸ਼ੁਰੂ ਕਰਤੀ।
ਗਊਸ਼ਾਲਾ ਚਲਾ ਰਹੇ। ਬਿਲਕੁਲ।
ਜਿਹੜੀ ਮੈंने ਪਹਿਲਾਂ ਗੱਲ ਕਹੀ ਕਿ ਗਊਸ਼ਾਲਾ ਦੇ ਕੋਲੇ ਕੋਈ ਫੰਡ ਨਹੀਂ ਹੈ, ਉਸ ਦੇ ਲਈ ਉਸ ਦੇ ਲਈ ਉਸ ਦੇ ਲਈ ਉਸ ਦੇ ਲਈ ਕੀ ਹੈ, ਗਊਸ਼ਾਲਾ ਕੀ ਕਰਦੀਆਂ ਨੇ?
ਨਹੀਂ ਗਊ ਮੈਂ ਤੁਸੀਂ ਹੂੰ
ਦਾਨ ਇਕੱਠਾ ਕਰਦੀਆਂ ਨੇ।
ਬਿਲਕੁਲ ਠੀਕ ਹੈ ਜੀ।
ਗਊਸ਼ਾਲਾ ਕੋਈ ਦੁਕਾਨ ਨਹੀਂ ਹੈ।
ਹੂੰ
ਉਹਦੇ ਲਈ ਕੀ ਹੈ, ਉਸ ਦੇ ਲਈ ਦਾਨ ਇਕੱਠਾ ਕੀਤਾ ਜਾਂਦਾ, ਅਲੱਗ-ਅਲੱਗ ਮਾਧਿਅਮ ਨੇ ਦਾਨ ਇਕੱਠਾ ਕਰਨ ਦੇ।
ਠੀਕ ਹੈ ਜੀ।
ਕੁਛ ਤੁਹਾਡੇ ਕੋਲ ਆਏ, ਸਾਡੇ ਕੋਲ ਆਏ, ਇਹਨਾਂ ਕੋਲ ਗਏ, ਉਹਨਾਂ ਕੋਲ ਗਏ, ਦਸ ਬੰਦਿਆਂ ਕੋਲ ਗਏ, ਜਾ ਕੇ ਕਿਸੇ ਦੀ ਪਰਚੀ ਕੱਟੀ, ਕਿਸੇ ਨੇ ਦਸ ਰੁਪਏ ਦਿੱਤੇ, ਕਿਸੇ ਨੇ ਸੌ ਰੁਪਏ ਦਿੱਤੇ, ਤੁਹਾਡੀ ਦੁਕਾਨ ਤੇ ਗੱਲਾ ਰੱਖਤਾ, ਮੈਂ ਆਇਆ, ਮੈंने ਦੇਖਿਆ ਕੋਈ ਸਮਾਨ ਲਿੱਤਾ, ਮੈंने ਦਸ ਰੁਪਏ ਉਸ ਗੱਲੇ 'ਚ ਪਾਤੇ।
ਹੂੰ ਠੀਕ ਹੈ।
ਇਹ ਜਿਹੜੇ ਸੋਰਸ ਨੇ, ਇਹਨਾਂ ਸੋਰਸ ਦੇ ਮੁਤਾਬਕ ਅਲੱਗ-ਅਲੱਗ ਸੋਰਸ ਵਰਤ ਕੇ ਦਾਨ ਇਕੱਠਾ ਕੀਤਾ ਜਾਂਦਾ। ਗਊਸ਼ਾਲਾ ਦੇ ਵਿੱਚ ਕੋਈ ਮੰਦਰ ਵਾਂਗੂ ਰੋਜ਼ ਰੂਟੀਨ 'ਚ ਨਹੀਂ ਜਾ ਰਿਹਾ ਮੱਥਾ ਟੇਕਣ, ਨਾ ਉੱਥੇ ਜਾ ਕੇ ਦਸ ਰੁਪਏ ਚੜਾ ਰਿਹਾ, ਭੀੜ ਨਹੀਂ ਹੈ ਗਊਸ਼ਾਲਾ 'ਚ।
ਹੂੰ
ਹੁਣ ਤੁਸੀਂ ਸ਼੍ਰੀ ਕਾਲੀ ਮਾਤਾ ਮੰਦਰ ਜਾਓਗੇ ਤਾਂ ਤੁਹਾਨੂੰ ਭੀੜ ਮਿਲ ਜੇਗੀ ਅੱਠਵੀਂ ਅਸ਼ਟਮੀ ਨੌਮੀ ਨੂੰ, ਤੇ ਗਊਸ਼ਾਲਾ ਦਾ ਕੋਈ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਲੋਕ ਲਾਈਨ ਲਾ ਕੇ ਮੱਥਾ ਟੇਕਣ ਜਾ ਰਹੇ
ਨਹੀਂ ਮਹੰਤ ਜੀ, ਗੱਲ ਇਹ ਹੈ ਨਾ ਵੀ ਜੇ ਇਹਦਾ ਮਤਲਬ ਤਾਂ ਇਹ ਵੀ ਹਿੰਦੂ ਸਨਾਤਨੀ ਵੀ ਇਕੱਠੇ ਨਹੀਂ ਹੋ ਰਹੇ।
ਹੋਣ।
ਜੇ ਹਿੰਦੂ ਸਨਾਤਨੀ ਇਕੱਠੇ ਹੋਣ ਇੱਕ ਮੰਚ ਦੇ ਥੱਲੇ ਵੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ, ਬੇਸਿਕਲੀ ਇਹ ਤਾਂ ਕਮੀ ਫਿਰ ਹਿੰਦੂ ਸਨਾਤਨੀ ਦੀ ਯੂਨਿਟੀ ਨਹੀਂ ਹੈ, ਇਹ ਗੱਲ ਤਾਂ ਆਪਾਂ ਇਹ ਕਹਿ ਸਕਦੇ ਹਾਂ।
ਗੱਲ ਇਹ ਹੈ ਜੀ, ਤੁਸੀਂ ਇਕੱਲੇ ਹਿੰਦੂ ਦੀ ਗੱਲ ਨਹੀਂ ਕਰ ਸਕਦੇ ਇਸ ਮਾਮਲੇ 'ਚ।
ਹੂੰ
ਇਹ ਇਕੱਲੇ ਗਊ ਇਕੱਲੇ, ਪਹਿਲਾਂ ਮੈंने ਗੱਲ ਕੀਤੀ ਹੈ ਕਿ ਗਊ ਇਕੱਲੇ ਹਿੰਦੂਆਂ ਦੀ ਮਾਂ ਨਹੀਂ ਹੈ, ਸਾਰੇ ਅਸੀਂ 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 ਪੰਜਾਬ ਵਾਸੀ ਜਿਹੜੇ ਆ, ਅਸੀਂ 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 ਜਿਹੜੇ ਹੈਗੇ ਆ, ਅਸੀਂ ਹਿੰਦੂ ਸਿੱਖ ਸਾਰੇ ਇਕੱਠੇ ਹੋ ਕੇ ਇਸ ਦੇ ਉੱਤੇ ਦਬਾਅ ਬਣਾਈਏ।
ਚਲੋ ਸਾਰੇ ਸਾਰੇ ਆਪਾਂ ਪੰਜਾਬ ਵਾਸੀ ਲਾ ਲੈਣੇ ਆ। ਮੈਂ ਆਪਣੀ ਗੱਲ ਆਪਣੇ ਅਲਫਾ ਵਾਪਸ ਵਾਪਸ ਲੈਣਾ। ਹੂੰ
ਇਸ ਦੇ ਵਿੱਚ ਦੇਖੋ ਸਾਡਾ, ਤੁਸੀਂ ਇਕੱਲੇ ਹਿੰਦੂ ਸਿੱਖ ਗਊ ਦੇ ਮੁੱਦੇ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਸਾਡਾ ਪੂਰਾ ਪੰਜਾਬ ਹੀ ਰੁਲਿਆ ਹੋਇਆ। ਉਹ ਤਾਂ ਚਲੋ ਆਪਾਂ ਫਿਰ ਕਿਤੇ ਗੱਲ ਕਰਾਂਗੇ ਵੀ ਮਤਲਬ ਕਿ ਤੁਸੀਂ ਸਾਡੀ ਤਾਂ ਇਕੱਲੀ ਗਊ ਦੀ ਗੱਲ ਨਹੀਂ ਹੈ, ਸਾਡਾ ਤਾਂ ਪੂਰਾ ਪੰਜਾਬ ਹੀ ਸਾਡਾ ਤਾਂ ਖਤਰੇ 'ਚ ਆ।
ਬਿਲਕੁਲ ਠੀਕ ਹੈ। ਨਹੀਂ ਪੰਜਾਬ ਠੀਕ ਹੈ ਤੁਸੀਂ
ਤੁਸੀਂ ਅਸੀਂ ਜਿਹੜੀ ਗਊ ਦੇ ਆਪਾਂ ਗੱਲ ਕਰਦੇ ਹਾਂ ਵੀ ਗਊ ਦੇ ਉੱਤੇ ਅਸੀਂ ਹੁਣ ਜਿਵੇਂ ਅੱਜ ਜਵੰਦਾ ਜੀ ਦੀ ਸਾਡਾ ਜਿਹੜਾ ਨੌਜਵਾਨ ਪੁੱਤ ਇੱਕ ਸਾਡਾ ਚਲਾ ਗਿਆ, ਤਾਂ ਉਸ ਦੇ ਉੱਤੇ ਅੱਜ ਇਹ ਮੁੱਦਾ ਉੱਠਿਆ।
ਹੂੰ ਹੂੰ ਬਿਲਕੁਲ ਠੀਕ ਹੈ ਜੀ।
ਇਹ ਜਿਹੜਾ ਮੁੱਦਾ ਉੱਠਿਆ, ਇਸ ਮੁੱਦੇ ਦੇ ਉੱਤੇ ਹੁਣ ਸਰਕਾਰ ਦੇ ਉੱਤੇ ਵੀ ਦਬਾਅ ਹੋਣਾ ਚਾਹੀਦਾ ਸਾਡਾ ਸਾਰਿਆਂ ਦਾ।
ਮੈਂ ਉਹੀ ਕਹਿ ਰਿਹਾ, ਦਬਾਅ ਬਣਾਉਣ ਕੌਣ ਬਣਾਏਗਾ?
ਦਬਾਅ ਦਬਾਅ ਬਣਾਉਣ ਦੇ ਲਈ ਅਸੀਂ ਸਾਰੇ ਇਕੱਠੇ ਹੋਵਾਂਗੇ, ਗੱਲ ਕਰਾਂਗੇ ਸਾਰਿਆਂ ਨਾਲ ਆਪਸ 'ਚ, ਜਿਹੜੇ ਬੰਦੇ ਵੀ ਮਿਲਣਗੇ। ਹੁਣ ਤੁਹਾਡੇ ਤੁਸੀਂ ਇਹ ਗੱਲ ਕੀਤੀ,
ਜਿਹੜੇ ਬੰਦੇ ਤੁਹਾਡੇ ਨਾਲ ਟਰੱਕ ਛਡਾਣ ਜਾਂਦੇ ਆ, ਤੁਸੀਂ ਟਰੱਕ ਫੜਦੇ ਹੋ, ਜਿਹੜੇ ਗਊ ਧਨ ਕੱਟਣ ਲਈ ਜਾਂਦਾ, ਤੁਸੀਂ ਉਹ ਟਰੱਕ ਰਸਤੇ 'ਚ ਰੋਕਦੇ ਹੋ, ਕਿਸੇ ਵੀ ਤਰ੍ਹਾਂ ਰੋਕਦੇ ਹੋ ਤੁਸੀਂ, ਉਹਦੀ ਵੀਡੀਓਜ਼ ਵੀ ਆਉਂਦੀਆਂ।
ਹਾਂਜੀ ਹਾਂਜੀ ਰੋਕਦੇ ਹੂੰ
ਜੇ ਆਪਾਂ ਇੰਨਾ ਜ਼ੋਰ ਅਜਮਾਇਸ਼ ਆਪਾਂ ਟਰੱਕ ਰੋਕਣ ਲਈ ਕਰਦੇ ਹਾਂ, ਉਨੇ ਹੀ ਜ਼ੋਰ ਅਜਮਾਇਸ਼ ਆਪਾਂ ਨੂੰ ਉਹ ਗਊ ਧਨ ਨੂੰ ਸਾਂਭਣ ਲਈ ਵੀ ਕਰਨਾ ਚਾਹੀਦਾ ਨਾ।
ਹੂੰ ਸਾਂਭਣ ਲਈ ਕੀਤੀਆਂ ਹੋਈਆਂ ਨੇ, ਤੁਹਾਨੂੰ ਤਾਂ ਹੀ ਤੁਸੀਂ ਦੱਸ ਰਹੇ ਵੀ ਇਹ ਸਾਰੀਆਂ ਜਿਹੜੇ ਐਕਸਰਸਾਈਜ਼ ਹੋਈਆਂ ਤੁਹਾਨੂੰ ਇਹ ਸਾਰੀਆਂ ਉਸੇ ਰਿਜ਼ਲਟ।
ਪਰ ਪਰ ਉਹਦਾ ਰਿਜ਼ਲਟ ਕੁਝ ਨਹੀਂ ਨਿਕਲਿਆ ਮਹੰਤ ਜੀ। ਅੱਜ ਵੀ ਸੜਕਾਂ ਤੇ ਉਵੇਂ ਹੀ ਗਊਆਂ, ਮੇਰੇ ਨਾਲ ਆਪਾਂ ਚੱਲੀਏ ਦੇਖ ਸੜਕਾਂ ਤੇ ਗਊਆਂ।
ਦੇਖੋ ਦੇਖੋ ਗੱਲ ਇਹ ਆ, ਮੈਂ ਗੱਲ ਹੁਣ ਪਹਿਲਾਂ ਗੱਲ ਕੀ ਕੀਤੀ ਆ, ਅਸੀਂ ਇੱਕ ਵਾਰ ਸੰਘਰਸ਼ ਕੀਤਾ, ਸੰਘਰਸ਼ ਕਰਕੇ ਆਪਾਂ ਨੇ ਉਸ ਨੂੰ ਸੈਟਅਪ ਕਰ ਲਿਆ।
ਹੂੰ
ਗੱਲ ਇਹ ਹੈ ਵੀ ਕਿਆ ਅਸੀਂ ਲੋਕਤੰਤਰ ਦੇ ਇੱਕ ਆਜ਼ਾਦ ਮੁਲਕ ਦੇ ਨਾਗਰਿਕ ਹਾਂ? ਕਿਆ ਸਾਨੂੰ ਹਰ ਛੇ ਮਹੀਨੇ ਬਾਅਦ ਪ੍ਰੋਟੈਸਟ ਕਰਨ ਦੀ ਜ਼ਰੂਰਤ ਹੈ?
ਨਹੀਂ, ਸਾਡਾ ਦੇਸ਼ ਤਾਂ ਹਿੰਦੂ ਰਾਸ਼ਟਰ ਵੱਲ ਵੱਧ ਰਿਹਾ ਹੈ।
ਨਹੀਂ, ਹਿੰਦੂ ਰਾਸ਼ਟਰਵਾਦ ਕੋਈ ਨਹੀਂ ਵੱਧ ਰਿਹਾ।
ਸਾਡੇ ਪ੍ਰਧਾਨ ਮੰਤਰੀ ਜੀ ਰੋਜ਼ ਰੋਜ਼ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ।
ਦੇਖੋ ਅਸੀਂ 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 ਦੇਖੋ ਨਹੀਂ, ਉਹ ਨਹੀਂ ਨਹੀਂ ਉਹ ਤਾਂ ਜਿਹੜੇ ਦੇਖੋ ਇਹ ਇਹ ਗੱਲਾਂ ਬੇਕਾਰ ਦੀਆਂ ਗੱਲਾਂ ਨੇ। ਅਸੀਂ ਇਹਨਾਂ ਗੱਲਾਂ ਨੂੰ ਕਿਤੇ ਕੋਈ ਹਿੰਦੂ ਰਾਸ਼ਟਰ ਨਹੀਂ ਬਣ ਰਿਹਾ। ਹਿੰਦੂ ਰਾਸ਼ਟਰ ਆਵਾਜ਼ ਗੱਲਾਂ ਦੇ ਵਿੱਚ ਜੋ ਮਰਜ਼ੀ ਬਣਾਈ ਜਾਓ, ਗੱਲਾਂ ਦੇ ਵਿੱਚ ਤਾਂ ਤੁਸੀਂ ਸਾਰੀ ਦੁਨੀਆ ਨੂੰ ਹੀ ਬਣਾ ਦਿਓ ਵੀ ਸਾਡੀ ਤਾਂ ਸਾਰੀ, ਵੈਸੇ ਤਾਂ ਗੱਲਾਂ ਦੇ ਵਿੱਚ ਸਾਡੇ ਗ੍ਰੰਥ ਤਾਂ ਇਹ ਕਹਿੰਦੇ ਨੇ ਵੀ ਸਾਰੀ ਧਰਤੀ ਹੋਈ ਜਿਹੜੀ ਮਹਾਰਾਜਾ ਦਸ਼ਰਥ ਦੀ ਧਰਤੀ ਹੈ, ਮਹਾਰਾਜਾ ਭਰਤ ਦੀ ਧਰਤੀ ਸੀ, ਤਾਂ ਸਾਰੀ ਧਰਤੀ ਦੇ ਉੱਤੇ ਹੀ ਰਾਜ ਰਿਹਾ। ਤਾਂ ਅਸੀਂ ਤਾਂ ਚਾਹੇ ਇੰਝ ਕਹਿ ਦਈਏ ਵੀ ਸਾਰੀ ਧਰਤੀ ਹੀ ਸਾਡੀ ਹੈ।
ਹੂੰ
ਤਾਂ ਇੱਕ ਭਗਵਾਨ ਵਾਮਨ ਜੀ ਜਦੋਂ ਹੋਏ, ਵਾਮਨ ਜੀ ਨੇ ਤਿੰਨ ਪੱਗ ਦੇ ਵਿੱਚ ਆਕਾਸ਼ ਪਤਾਲ ਤੇ ਸਾਰਾ ਕੁਝ ਨਾਪ ਲਿਆ ਸੀ, ਧਰਤੀ ਆਕਾਸ਼ ਪਤਾਲ ਸਾਰਾ ਨਾਪਤਾ, ਫਿਰ ਤਾਂ ਸਾਰੀ ਧਰਤੀ ਵੀ ਭਗਵਾਨ ਵਾਮਨ ਜੀ ਦੀ ਹੈ, ਸਾਡੀ ਭਗਵਾਨ ਉਹੀ ਉਹਨਾਂ ਦੇ ਮਾਲਕ ਨੇ ਧਰਤੀ ਦੇ।
ਹੂੰ ਹੂੰ
ਤਾਂ ਮਤਲਬ ਕਿ ਉਹ ਗੱਲਾਂ ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ, ਪਰ ਪ੍ਰੈਕਟੀਕਲ ਇਹ ਆ ਸ਼ਬਦ, ਉਹੀ ਗੱਲ ਆ ਗਈ ਤੁਹਾਡੇ ਵਾਲੀ ਜਿਹੜੀ ਤੁਸੀਂ ਆਪਾਂ ਹੁਣ ਗੱਲ ਕਰ ਰਹੇ ਸੀਗੇ ਵੀ ਅੰਦਰ ਜਿਹੜਾ ਧਰਮ ਹੈ ਸਨਾਤਨ, ਸਨਾਤਨ ਦਾ ਦਾ ਭਾਵ ਕਿੱਥੇ ਹੈ?
ਹੂੰ ਹੂੰ
ਸਨਾਤਨ ਇਹ ਥੋੜ੍ਹੀ ਕਹਿੰਦਾ ਵੀ ਭਰਾ, ਸਨਾਤਨ ਤਾਂ ਇਹ ਦੱਸਦਾ ਵੀ ਭਗਵਾਨ ਰਾਮ ਜਦੋਂ ਆਪਣਾ ਗਏ ਤਾਂ ਉਹਨਾਂ ਨੇ ਭਰਾ ਨੇ ਭਰਾ ਦੇ ਲਈ ਰਾਜ ਭਾਗ ਛੱਡਤਾ।
ਠੀਕ ਹੈ ਜੀ, ਬਿਲਕੁਲ।
ਉਹਨਾਂ ਨੇ ਦੋ ਰਾਜ ਦੋ ਰਾਜਕੁਮਾਰਾਂ ਨੇ, ਦੋ ਭਰਾਵਾਂ ਨੇ ਫੁੱਟਬਾਲ ਬਣਾ ਲਿਆ ਰਾਜ ਭਾਗ ਨੂੰ, ਉਹ ਉਹਦੇ ਕੰਨੀ ਸਿੱਟ ਰਿਹਾ, ਉਹਦੇ ਕੰਨੀ ਸਿੱਟ ਰਿਹਾ।
ਹੂੰ
ਅੱਜ ਭਰਾ ਭਰਾ ਕੰਧ ਲਈ ਲੜ ਰਿਹਾ, ਉਹ ਕਿਹੜਾ ਹਿੰਦੂ ਹੈ?
ਬਿਲਕੁਲ ਠੀਕ ਹੈ।
ਦੇਖੋ ਹਿੰਦੂ ਤਾਂ ਸਾਡਾ ਸਨਾਤਨ ਤਾਂ ਉਹ ਹੈ ਜਿਸਨੇ ਰਾਜ ਭਾਗ ਛੱਡਤਾ, ਸਾਰਾ ਕੁਝ ਛੱਡਤਾ, ਭਰਾ ਭਰਾ ਦਾ ਇਸ ਤੋਂ ਵੱਡਾ ਉਦਾਹਰਨ ਨਹੀਂ ਹੋ ਸਕਦਾ।
ਹੂੰ
ਤਾਂ ਇਹ ਜਿਹੜੇ ਇਹ ਜਿਹੜੇ ਸਾਡੇ ਸੰਬੰਧ ਨੇ ਸਾਡੇ ਧਰਮ ਗ੍ਰੰਥ ਦੱਸਦੇ ਨੇ, ਜਿਹੜੀ ਸੇਵਾ ਭਾਵਨਾ ਉਹ ਉਹ ਹਿੰਦੂ ਹੈ। ਜਦੋਂ ਜਿਸ ਦਿਨ ਇਹ ਹੋ ਜਾਏਗਾ, ਜਿਸ ਦਿਨ ਭਰਾ ਭਰਾ ਦੀ ਕੰਧ ਦੇ ਪਿੱਛੇ ਲੜਾਈ ਹੋਣੀ ਬੰਦ ਹੋ ਜਾਏਗੀ, ਉਸ ਦਿਨ ਅਸੀਂ ਤੁਹਾਡੀ ਗੱਲ ਮੰਨ ਲਾਂਗੇ ਵੀ ਇਹ ਹਿੰਦੂ ਰਾਸ਼ਟਰ ਵੱਲ ਵੱਧ ਗਿਆ।
ਹੂੰ ਹੂੰ ਤੇ ਮਹੰਤ ਜੀ, ਇੱਕ ਮੈਂ ਆਪਾਂ ਨੋਟ ਕਰਦੇ ਹਾਂ ਵੀ ਹਰ ਦੁਕਾਨ ਦੇ ਉੱਤੇ ਆਪਾਂ ਜਾਂਦੇ, ਇੱਕ ਬਾਕਸ ਲੱਗਿਆ ਹੁੰਦਾ ਹੈ, ਉਸ ਬਾਕਸ ਤੇ ਜਿਹੜਾ ਪੈਸਾ ਇਕੱਠਾ ਹੁੰਦਾ ਉਹਦੀ ਕਲੈਕਸ਼ਨ, ਆਪਾਂ ਪਟਿਆਲੇ ਦੀ ਗੱਲ ਕਰਦੇ ਹਾਂ, ਪਟਿਆਲੇ 'ਚ ਕੌਣ ਕਰਦਾ ਜੀ, ਕਿੱਥੇ ਜਾਂਦਾ ਉਹ ਪੈਸਾ?
ਹੂੰ ਅਲੱਗ-ਅਲੱਗ ਗਊਸ਼ਾਲਾ ਨੇ ਅਲੱਗ-ਅਲੱਗ, ਜਿਵੇਂ ਹੁਣ ਤੁਸੀਂ ਗਊਸ਼ਾਲਾ ਦੇ ਨਾਲ ਤੁਹਾਡੇ ਭਾਵ ਜੁੜ ਗਿਆ, ਤੁਸੀਂ ਕਿਹਾ ਵੀ ਮਨ ਜੀ ਵੀ ਮੈਂ ਇਸ ਗਊਸ਼ਾਲਾ ਲਈ ਕੁਝ ਕਰਨਾ ਚਾਹੁੰਦਾ, ਅਸੀਂ ਕਿਹਾ ਠੀਕ ਹੈ ਭਾਈ ਤੂੰ ਕਰ ਦੇ, ਤੇ ਨਾਲ ਆਪਣਾ ਜਿਹੜਾ ਹੈਗਾ ਆਪਣੀ ਦੁਕਾਨ ਤੇ ਗੱਲਾ ਰੱਖ ਲੈ।
ਹਾਂਜੀ। ਹਾਂਜੀ। ਹੂੰ
ਜੇਕਰ ਜੋ ਕਿਸੇ ਨੇ ਜੋ ਸ਼ਰਧਾ ਹੋਏਗੀ ਅਗਲਾ, ਕਿਸੇ ਨੇ ਦਸ ਰੁਪਏ ਪਾਣੇ, ਕਿਸੇ ਨੇ ਵੀਹ ਰੁਪਏ ਪਾਣੇ, ਕੋਈ ਪੰਜ ਰੁਪਏ ਪਾਏਗਾ, ਤਾਂ ਕਿਸੇ ਦੀ ਸ਼ਰਧਾ ਹੋਏਗੀ ਅਗਲਾ ਪਾ ਦੇਗਾ, ਤਾਂ ਉਹ ਜਿਹੜੀ ਕਲੈਕਸ਼ਨ ਹੈਗੀ ਹੈ, ਇਹੀ ਮਾੜੇ ਮੋਟੇ ਸੋਰਸ ਨੇ।
ਹੂੰ ਨਹੀਂ, ਇਹ ਇਹ- ਇਹਦਾ ਕੋਈ ਮਤਲਬ ਸਿਸਟਮ ਨਹੀਂ ਹੈ ਵੀ ਚਾਰ ਬੰਦਿਆਂ ਨੇ ਇਕੱਠੇ ਹੋ ਕੇ ਸੰਸਥਾ ਬਣਾਈ, ਉਹਨਾਂ ਨੇ ਬਾਕਸ ਲਾਤਾ, ਵੀ ਜਿਹੜਾ ਹਿੰਦੂ ਵੈਲਫੇਅਰ ਬੋਰਡ ਹੈ ਵੀ ਇਹਦੇ ਵੱਲੋਂ ਕੋਈ ਇਹ ਸਿਸਟਮ ਨਹੀਂ ਬਣਾਇਆ ਗਿਆ ਵੀ ਕਿਤੇ ਚੈੱਕ ਕੀਤਾ ਜਾਏ ਵੀ ਕੌਣ ਬੰਦੇ ਇਕੱਠੇ ਕਰਨ?
ਹੂੰ ਹੂੰ ਨਹੀਂ ਦੇਖੋ ਸਾਡਾ ਸਾਡਾ ਜਿਹੜਾ ਹੈਗਾ ਨਾ, ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ, ਜਿਹੜਾ ਸਨਾਤਨ ਹੈ, ਅਸੀਂ ਕਿਸੇ ਨੂੰ ਇੱਕ ਰੱਸੇ ਨਾਲ ਸਾਰਿਆਂ ਨੂੰ ਨਹੀਂ ਬੰਨ੍ਹ ਸਕਦੇ।
ਹੂੰ ਠੀਕ ਹੈ ਜੀ।
ਹਰ ਬੰਦਾ ਆਜ਼ਾਦ ਹੈ। ਤੁਹਾਨੂੰ ਅਸੀਂ ਤੁਹਾਡੀ ਸੇਵਾ ਦੇ ਉੱਤੇ ਰੋਕ ਨਹੀਂ ਲਗਾ ਸਕਦੇ, ਸਾਨੂੰ ਕੋਈ ਅਧਿਕਾਰ ਨਹੀਂ ਹੈ ਤੁਹਾਡੀ ਸੇਵਾ ਤੇ ਰੋਕ ਲਗਾਉਣ ਦਾ ਵੀ ਅਸੀਂ ਕਰਾਂਗੇ, ਕੋਈ ਡਿਕਟੇਟਰਸ਼ਿਪ ਨਹੀਂ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਤਾਂ ਜਿਹੜੇ ਲੋਕ ਗਊ ਸੇਵਾ ਕਰ ਰਹੇ ਨੇ ਆਪਣੇ ਆਪਣੇ ਲਈ, ਸਾਡਾ ਕੰਮ ਸਿਰਫ ਕੀ ਹੈ, ਸਾਡਾ ਕੰਮ ਜਿਹੜੇ ਲੋਕ ਗਊ ਸੇਵਾ ਕਰ ਰਹੇ ਨੇ ਉਹਨਾਂ ਨੂੰ ਸਪੋਰਟ ਕਰਨਾ।
ਹੂੰ ਓਕੇ।
ਅਗਰ ਉਹਨਾਂ ਨੂੰ ਕਿਤੇ ਪ੍ਰਸ਼ਾਸਨਿਕ ਤੌਰ ਤੇ, ਕਿਸੇ ਸਮਾਜਿਕ ਤੌਰ ਤੇ, ਕਿਸੇ ਹੋਰ ਜਗ੍ਹਾ ਤੇ ਕਿਸੇ ਕੋਈ ਦਿੱਕਤ ਆਉਂਦੀ ਹੈ, ਤਾਂ ਉਹਨਾਂ ਨੂੰ ਸਪੋਰਟ ਕਰਨਾ ਹਿੰਦੂ ਵੈਲਫੇਅਰ ਬੋਰਡ ਦਾ ਕੰਮ ਹੈ।
ਹੂੰ ਠੀਕ ਹੈ ਜੀ।
ਜੇ ਅਸੀਂ ਸਾਰੇ ਕੰਮ ਕਰਨ ਲੱਗ ਜਾਂਗੇ, ਅਸੀਂ ਕਿੰਨੇ ਕੁ ਕੰਮ ਕਰ ਸਕਦੇ ਹਾਂ?
ਬਿਲਕੁਲ ਠੀਕ ਹੈ ਜੀ।
ਸਮਾਜ ਕੰਮ ਕਰ ਰਿਹਾ, ਲੱਖਾਂ ਗਊਆਂ ਨੇ, ਲੱਖਾਂ ਗਊਆਂ ਨੂੰ ਅਸੀਂ ਪਾਲ ਲਾਂਗੇ। ਜਿਹੜਾ ਸਮਾਜ ਪਾਲ ਰਿਹਾ, ਅੱਜ ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਸਾਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ।
ਠੀਕ ਹੈ ਜੀ।
ਅਸੀਂ ਉਹਨਾਂ ਦੇ ਉੱਤੇ ਡਿਕਟੇਟਰਸ਼ਿਪ ਨਹੀਂ ਕਰਨੀ।
ਠੀਕ ਹੈ ਜੀ।
ਚਾਹੇ ਸਰਕਾਰ ਹੈ, ਚਾਹੇ ਅਸੀਂ ਲੋਕ ਹਾਂ, ਚਾਹੇ ਕੋਈ ਹੈ, ਤਾਂ ਉਹ ਉਹਨਾਂ ਬੰਦਿਆਂ ਨੂੰ, ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਫ੍ਰੀ ਹੈਂਡ ਕਰਨ ਦੀ ਜ਼ਰੂਰਤ।
ਹੂੰ
ਜਦੋਂ ਕਿਸੇ ਨੂੰ ਫ੍ਰੀ ਹੈਂਡ ਨਹੀਂ ਕਰੋਗੇ, ਉਹ ਕੰਮ ਕਿਵੇਂ ਕਰੇਗਾ?
ਠੀਕ ਹੈ ਜੀ।
ਹੱਥ ਬੰਨ੍ਹ ਕੇ ਤਾਂ ਕੰਮ ਹੋ ਨਹੀਂ ਸਕਦਾ।
ਹੂੰ
ਹੱਥ ਤਾਂ ਜਦ ਕਿਸੇ ਤੋਂ ਕੰਮ ਕਰਾਉਣਾ ਹੈ ਤਾਂ ਉਹਦੇ ਹੱਥ ਖੋਲ੍ਹਣੇ ਪੈਣਗੇ।
ਹੂੰ
ਜੇ ਹੱਥ ਖੁੱਲ੍ਹੇ ਹੋਣਗੇ ਤਾਂ ਕੰਮ ਕਰੇਗਾ। ਤਾਂ ਇਸ ਕਰਕੇ ਜਿਹੜੇ ਲੋਕ ਗਊ ਸੇਵਾ 'ਚ ਕੰਮ ਕਰ ਰਹੇ ਨੇ, ਉਹ ਮੈਂ ਤਾਂ ਉਹਨਾਂ ਨੂੰ ਕਹਿੰਦਾ, ਉਹਨਾਂ ਸਾਰਿਆਂ ਦੇ ਚਰਨਾਂ 'ਚ ਸਾਡਾ ਤਾਂ ਨਮਸਕਾਰ ਹੈ ਵੀ ਉਹ ਜਿਹੜੇ ਗਊ ਮਾਤਾ ਦੇ ਲਈ ਦਿਨ ਰਾਤ ਕੰਮ ਕਰਦੇ ਨੇ, ਦਿਨ ਰਾਤ ਗਊ ਮਾਤਾ ਦੀ ਸੇਵਾ ਕਰਦੇ ਨੇ, ਉਹ ਸਾਰੇ ਹੀ ਗੋਪਾਲ ਨੇ।
ਠੀਕ ਹੈ ਜੀ।
ਕਿਉਂਕਿ ਸਾਡੇ ਤਾਂ ਭਗਵਾਨ ਠਾਕੁਰ ਜੀ ਨੂੰ ਗੋਪਾਲ ਹੀ ਕਿਹਾ।
ਬਿਲਕੁਲ।
ਤੇ ਜਿਹੜੇ ਸਾਡੇ ਪੰਜ ਪਹਿਲੇ ਗੁਰੂ ਹੋਏ ਨੇ ਭਗਤੀ ਮਾਰਗ ਦੇ, ਉਹ ਤਾਂ ਪੰਜ ਸਾਡੇ ਤਾਂ ਗੁਰੂ ਵੀ ਜਿਹੜੇ ਸੀਗੇ, ਉਹ ਹਰੀ ਦੇ ਉਪਾਸਕ ਰਹੇ ਤੇ ਹਰੀ ਹਰੀ ਨਾਮ ਹੀ ਉਹਨਾਂ ਨੇ ਜਪਿਆ।
ਹੂੰ
ਪੰਜ ਭਗਤੀ ਮਾਰਗ ਦੇ ਰਹੇ, ਉਸ ਤੋਂ ਬਾਅਦ ਪੰਜ ਸ਼ਕਤੀ ਮਾਰਗ ਦੇ ਰਹੇ।